ਅੱਜ ਦੀ ਜਿਹੜੀ ਕਹਾਣੀ ਤੁਹਾਡੇ ਰੂਬਰੂ ਕਰ ਰਹੇ ਹਾਂ, ਇਹ ਕਹਾਣੀ ਹੈ ਪਤੀ ਪਤਨੀ ਦੇ ਰਿਸ਼ਤੇ ਦੀ ਕਹਾਣੀ। ਜੇਕਰ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਮੋਹ ਮੁਹੱਬਤ ਹੁੰਦੀ ਹੈ ਤੇ ਆਪਸੀ ਸਮਝ ਹੁੰਦੀ ਹੈ ਤਾਂ ਕੋਈ ਵੀ ਹਾਲਾਤ ਬਹੁਤ ਸੋਹਣੇ ਤਰੀਕੇ ਦੇ ਨਾਲ ਨਜਿੱਠੇ ਜਾ ਸਕਦੇ ਆ। ਆਰਥਿਕ ਹਾਲਾਤ ਭਾਵੇਂ ਕਿਹੋ ਜਿਹੇ ਹੋਣ, ਪਰ ਘੱਟ ਸਾਧਨਾਂ ਦੇ ਵਿੱਚ ਵੱਧ ਖੁਸ਼ੀਆਂ ਕਿਵੇਂ ਮਾਣੀਆਂ ਜਾ ਸਕਦੀਆਂ, ਇਹ ਕਹਾਣੀ ਇਹ ਜ਼ਰੂਰ ਦੱਸੇਗੀ। ਬਾਈ ਦੇ ਪਰਿਵਾਰ ਕੋਲ ਕੋਈ ਬਹੁਤੀ ਜ਼ਮੀਨ ਨਹੀਂ ਸੀ। ਬਾਈ ਦੇ ਕੋਲ ਸਿਰਫ ਡੇਢ ਕੁ ਕਿੱਲਾ ਜ਼ਮੀਨ ਹੈ, ਜਿਸ ਕਰਕੇ ਪੂਰਾ ਪਰਿਵਾਰ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਹੈ। ਅਕਸਰ ਹੀ ਬਾਈ ਨੂੰ ਕਿਹਾ ਜਾਂਦਾ ਸੀਗਾ ਕਿ ਤੇਰੇ ਡੇਢ ਕਿੱਲੇ ਕਰਕੇ ਤੈਨੂੰ ਕਿਸੇ ਦੇ ਰਿਸ਼ਤਾ ਨਹੀਂ ਕਰਨਾ। ਦੂਜੇ ਪਾਸੇ ਭੈਣ ਦੇ ਪਰਿਵਾਰ ਕੋਲੇ ਜ਼ਮੀਨ ਭਾਵੇਂ ਵੱਧ ਸੀ, ਪਰ ਓਨੇ ਜ਼ਿਆਦਾ ਹਾਲਾਤ ਇਹਨਾਂ ਦੇ ਚੰਗੇ ਨਹੀਂ ਸੀ, ਕਿਉਂਕਿ ਇਹਨਾਂ ਦੇ ਘਰੇ ਵਾਲੀ ਜਿਹੜੀ ਜ਼ਮੀਨ ਸੀਗੀ ਤਾਂ ਉਸ 'ਤੇ ਹਰ ਵਾਰ ਪਾਣੀ ਦੀ ਮਾਰ ਪੈ ਜਾਂਦੀ ਸੀ, ਜਿਸ ਕਰਕੇ ਕੋਈ ਬਹੁਤੇ ਸਾਧਨ ਇਹਨਾਂ ਕੋਲ ਵੀ ਨਹੀਂ ਸੀ। ਦੋਵੇਂ ਆਰਥਿਕ ਤੰਗੀਆਂ ਨੂੰ ਜੂਝਦੇ ਹੋਏ ਆਪਣੀ ਜ਼ਿੰਦਗੀ ਜੀਂਦੇ ਰਹੇ ਅਤੇ ਉਸ ਤੋਂ ਬਾਅਦ ਜਦੋਂ ਇਕੱਠੇ ਹੋਏ ਤਾਂ ਇਹਨਾਂ ਨੇ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਖੁਸ਼ੀ ਬਣਾਉਣੀ ਸ਼ਾਮਲ ਕਰ ਲਈ, ਖੁਸ਼ੀ ਮਾਣਨੀ ਸ਼ਾਮਲ ਕਰ ਲਈ, ਇਹ ਅੱਜ ਤੁਹਾਨੂੰ ਇਸ ਕਹਾਣੀ ਦੇ ਵਿੱਚ ਸਾਰਾ ਕੁਛ ਪਤਾ ਲੱਗੂਗਾ। ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਿਓ ਜੀ ਤੇ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਤੇ ਇਹਨਾਂ ਦੀ ਸੋਚ ਲਈ ਕਮੈਂਟ ਜ਼ਰੂਰ ਕਰਿਓ ਜੀ।
ਆਪਣੇ ਵੀਰੇ ਸ਼ੁਰੂ ਤੋਂ ਹੀ ਅਹ ਘਰ ਦੇ ਹਾਲਾਤ ਮਾੜੇ ਸੀ ਨਾ, ਤੇ ਡੈਡੀ ਭੱਠੇ ਦੇ ਕੰਮ ਕਰਦੇ ਰਹੇ ਨਾ, ਤੇ ਉਹਨਾਂ ਨੇ ਚੌਦਾਂ ਪੰਦਰਾਂ ਸਾਲ ਭੱਠੇ ਦੇ ਕੰਮ ਕਰਿਆ ਵੀਰੇ।
ਹੂੰ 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 ਭੱਠੇ ਤੇ ਮਜ਼ਦੂਰੀ ਦਾ ਕੰਮ ਕਰਦੇ ਸੀ?
ਹਾਂਜੀ ਹਾਂਜੀ ਵੀਰੇ।
ਹੂੰ
ਤੇ ਦੂਆ ਦਾ ਡੇਢ ਕਿੱਲੇ ਜ਼ਮੀਨ ਦਾ ਵੀਰੇ ਮੇਰੇ ਲਈ ਸਾਰਾ, ਤੇ ਆਪਣਾ ਤੇ ਸਰਕਾਰੀ ਸਕੂਲ 'ਚ ਹੀ ਪੜ੍ਹਿਆ ਵੀਰੇ ਮੈਂ, ਦਸ ਕਰੀਆਂ ਨੇ ਵੀਰੇ ਸਾਰੀਆਂ।
ਹੂੰ ਹੂੰ ਹੂੰ
ਤੇ ਦੂਆ ਚਲੋ ਬਈ ਘਰ ਦੇ ਹਾਲਾਤ ਤੁਹਾਨੂੰ ਪਤਾ ਜੀ ਮਾੜੇ ਸੀ ਪਹਿਲੇ। ਫਿਰ ਮੈਂ ਮੈਂ ਦੁਕਾਨ ਤੇ ਲੱਗ ਗਿਆ, ਸੁਨਾਮ ਪਰਚੂਨ ਵਾਲੀ ਦੁਕਾਨ ਤੇ, ਉੱਥੇ ਸਾਲ ਕੰਮ ਕਰਿਆ ਵੀਰੇ।
ਹੂੰ ਹੂੰ ਹੂੰ
ਚਲੋ ਉੱਥੇ ਮੈਨੂੰ ਪੰਤਾਲੀ ਕੁ ਸੌ ਰੁਪਏ, ਪੰਜ ਹਜ਼ਾਰ ਰੁਪਏ ਦਿੰਦੇ ਤੇ ਵੀਰੇ, ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ ਸੀ।
ਹੂੰ ਹੂੰ
ਚਲੋ ਬਈ ਫਿਰ ਮੇਰੇ ਪਿੰਡ ਦੇ ਮੁੰਡਾ, ਉਹਨੇ ਫਿਰ ਮੈਨੂੰ ਪੈਸਟੀਸਾਈਡ ਦੀ ਦੁਕਾਨ ਤੇ ਲਵਾਇਆ ਵੀਰੇ।
ਹੂੰ
ਚਲੋ ਉੱਥੇ ਮੈਂ ਤਿੰਨ ਸਾਲ ਕੰਮ ਕਰਿਆ ਵੀਰੇ, ਉਹਦੇ ਵਧੀਆ ਸੀ ਬਈ ਉਹ ਵੀ ਮੁੰਡੇ ਨਾ, ਤੇ ਉੱਥੇ ਵੀ ਮੇਰੀ ਸੈਲਰੀ ਨਹੀਂ ਵਧੀ ਬਾਈ।
ਹੂੰ ਹੂੰ
ਚਲੋ ਫਿਰ ਮੈਂ ਸਕੂਲ ਦੇ ਵਿੱਚ ਜੋਬ ਕਰੀ ਬਈ ਸਿਕਿਉਰਿਟੀ ਗਾਰਡ ਦੀ, ਉੱਥੇ ਬਈ ਸੱਤ ਹਜ਼ਾਰ ਰੁਪਇਆ ਸੈਲਰੀ ਦੀ, ਅੱਠ ਹਜ਼ਾਰ ਰੁਪਇਆ, ਉੱਥੇ ਵੀ ਨਹੀਂ ਬਈ ਕੁਝ ਹਨਾ।
ਹੂੰ ਹੂੰ
ਚਲੋ ਬਈ ਘਰ ਦੇ ਕਰਾਉਂਦੇ ਜੀ ਫਿਰ,
ਹੂੰ
ਤੇ ਮੈਂ ਵੀ ਚਲੋ ਘਰ ਦੇ ਨਾ ਕਹਿੰਦੇ ਵੀ ਚਲੋ ਮੈਰਿਜ ਕਰਨਾ ਤੇ ਜੀ।
ਇੱਕ ਮਿੰਟ, ਤੁਸੀਂ ਸਪੀਡ ਨਾਲ ਵੱਧ ਰਹੇ ਹੋ, ਆਪਾਂ ਆਰਾਮ ਨਾਲ ਗੱਲ ਕਰਦੇ ਹਾਂ। ਬਈ ਜਿਵੇਂ ਤੁਸੀਂ ਕਹਿੰਦੇ ਵੀ ਨਾ ਸਕੂਲ 'ਚ ਤੁਸੀਂ ਵੀ ਡੇਢ ਕਿੱਲਾ ਜ਼ਮੀਨ ਸੀਗੀ ਤੇ ਘਰ ਦੇ ਹਾਲਾਤ ਕੋਈ ਐ ਨਹੀਂ ਸੀ ਵੀ ਤੁਸੀਂ ਜਲਦੀ ਪੜ੍ਹਾਈ ਛੱਡ ਕੇ ਆਪਦੇ ਮਾਪਿਆਂ ਦਾ ਹੱਥ ਵਟਾਉਣ ਲਈ ਕੰਮ ਸ਼ੁਰੂ ਕਰਤਾ। ਤੇ ਬਈ ਇੱਕ ਅਹ, ਹਨਾ ਅਹ, ਡੇਢ ਕਿੱਲਾ ਜ਼ਮੀਨ ਵਾਲੇ ਨੂੰ ਤਾਂ ਬੇਜ਼ਮੀਨਾ ਹੀ ਗਿਣਿਆ ਜਾਵੇ ਤਾਂ ਉਹਦੇ ਬਰਾਬਰ ਹੀ ਆ, ਹਨਾ?
ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
ਇਹ ਕਿੰਨੀ ਮੁਸ਼ਕਿਲ ਜ਼ਿੰਦਗੀ ਹੈ ਇਹ।
ਬਹੁਤ ਵੀਰੇ, ਨਾ ਦਾ ਉਹ ਨਾ ਉੱਧਰ ਦੇ ਨਾ ਉੱਧਰ ਦੇ।
ਹੂੰ ਹੂੰ
ਠੀਕ ਹੈ ਬਾਈ ਜੀ। ਫਿਰ ਤੁਹਾਨੂੰ ਪਤਾ ਵੀ ਘਰ ਦੇ ਹਾਲਾਤ ਮਾੜੇ ਸੀ, ਫਿਰ ਨਾਲ ਹੱਥ ਹੀ ਵਟਾਉਣਾ ਸੀ ਨਾ ਵੀਰੇ, ਘਰ ਦੇ ਖਰਚੇ ਹੋ ਗਏ ਨਾ, ਹੋਰ ਬਾਕੀ ਦੁੱਖ ਤਕਲੀਫ ਆਉਂਦੀ ਰਹਿੰਦੀ ਨਾ ਬਈ।
ਹੂੰ ਹੂੰ
ਤੇ ਉਹ ਕਰਕੇ ਫਿਰ ਮੈਨੇ ਬਈ ਲੱਗਿਆ ਆਪਣਾ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ।
ਹੂੰ
ਚਲੋ ਉੱਥੋਂ ਦੀ ਕੁਛ ਬਈ ਇੰਨਾ ਬਣਿਆ ਗਿਆ, ਸਾਲ ਕੁ ਉੱਥੇ ਲਾਇਆ।
ਹੂੰ
ਚਲੋ ਉਹਨੇ ਫਿਰ ਘਰ ਦੇ ਕਹਿੰਦੇ ਵੀ ਮੈਰਿਜ ਨਾ ਵੀ ਵਿਆਹ ਵਾਸਤੇ।
ਹੂੰ
ਚਲੋ ਜੀ, ਫਿਰ ਆਪਣਾ ਇੱਕ ਦੋ ਨੂੰ ਆਖਿਆ ਵੀ ਇੰਨੀ ਜ਼ਮੀਨਾਂ ਨੂੰ ਕਿਹੜਾ ਕਰਦਾ ਵੀ ਨਾ, ਜ਼ਮੀਨ ਥੋੜੀ ਜਿਹੀ ਬਈ।
ਹੂੰ ਹੂੰ ਹੂੰ
ਤੇ ਚਲੋ ਮੇਰੀ ਮੰਮੀ ਕਦੇ ਕਿਸੇ ਦੇ ਹਾੜੇ ਕੱਢਿਆ ਕਰੇ ਬਈ, ਕਦੇ ਕਿਸੇ ਲਵੇ ਜਾਇਆ ਕਰੇ, ਕਿਸੇ ਕਿਸੇ ਲਵੇ ਜਾਇਆ ਕਰੇ, ਸਾਡੇ ਮੁੰਡੇ ਦਾ ਰਿਸ਼ਤਾ ਕਰ ਦੋ ਨਾ।
ਹੂੰ ਸਗੋਂ ਬਈ ਤੇਰੇ 'ਚ ਕੋਈ ਕਮੀ ਨਹੀਂ, ਸੋਹਣਾ ਸੁਨੱਖੇ ਵਾਲੇ ਪਾਸੇ ਹੋ ਨਾ ਜਾਂ
ਚਲੋ ਬਈ। ਹੂੰ
ਹਾਂਜੀ।
ਨਾ ਵੀ ਮਿਹਨਤ ਵਾਲੇ ਪਾਸੇ ਕੋਈ ਕਮੀ ਨਹੀਂ, ਪਰ ਫਿਰ ਵੀ ਜ਼ਮੀਨ ਇੱਕ ਹਨਾ ਵੱਡਾ ਮਸਲਾ ਬਣ ਕੇ ਬਹਿ ਗਈ।
ਮਸਲਾ ਬਣ ਗਿਆ। ਹਾਂਜੀ ਹਾਂਜੀ ਵੀਰੇ, ਸਹੀ ਗੱਲ ਆ।
ਹੂੰ
ਚਲੋ ਜੀ, ਕੋਈ ਹਾਂ ਨਾ ਕਰੇ ਇੰਨੀ ਜ਼ਮੀਨ ਨੂੰ ਨਾ ਜੀ।
ਹੂੰ
ਬਾਕੀ ਤੁਹਾਨੂੰ ਪਤਾ ਅੱਜ ਕੱਲ੍ਹ ਕੁੜੀਆਂ ਬਾਹਰ ਜਾ ਰਹੀਆਂ ਨੇ ਬਾਈ, ਤੇ ਇਹ ਚੀਜ਼ ਆ।
ਹੂੰ
ਤੇ ਚਲੋ ਇੱਕ ਦੋ ਨੂੰ ਆਖਿਆ ਬਈ, ਮੰਨੇ ਵੀ ਆਏ ਵੀ ਦੇਖਣ, ਘਰੇ ਵੀ ਆਏ ਦੇਖਣ, ਘਰ ਦੇ ਹਾਲਾਤ ਦੇਖ ਕੇ ਮੁੜ ਜਾ ਕਰਨ ਵੀ ਕੋਈ ਨਾ ਹਾਂ ਨਾ ਨਾ, ਕੋਈ ਜਵਾਬ ਨਹੀਂ ਦੇਣਾ ਬਾਈ।
ਹੂੰ ਹੂੰ ਹੂੰ
ਤੇ ਮੇਰੀ ਮੰਮੀ ਹੋਈ ਫੇਰ ਵਿਚਾਰੀ ਉਹ ਹਰੇਕ ਲਵੇ ਜਾਇਆ ਕਰੇ, ਹਰੇਕ ਨੂੰ ਕਹਿ ਲਿਆ ਕਿ ਰਿਸ਼ਤੇਦਾਰੀ ਚ ਆਖਿਆ ਕਰੇ, ਪਿੰਡ ਚ ਆਖਿਆ ਕਰੇ ਨਾ ਵੀ ਸਾਡੇ ਮੁੰਡੇ ਦਾ ਰਿਸ਼ਤਾ ਕਰਾ ਦਿਓ।
ਹੂੰ
ਚਲੋ ਬਾਈ, ਆਪਣੇ ਨਾਲ ਦੀ ਉਰੇ ਆਪਣੇ ਇੱਕ ਡਾਕਟਰ ਦੀ ਦੁਕਾਨ ਹੈ ਵੀਰੇ, ਪੰਡਤ ਨੇ ਆਪਣੇ।
ਹੂੰ ਹੂੰ
ਚਲੋ ਉਹਨਾਂ ਨੂੰ ਆਖਿਆ ਮੇਰੀ ਮੰਮੀ ਨੇ ਬਈ, ਤੇ ਉਹਨਾਂ ਨੇ ਆਪਣਾ ਬਈ ਰਿਸ਼ਤਾ ਕਰਾਇਆ।
ਹੂੰ ਨਹੀਂ, ਤੁਸੀਂ ਭੈਣ ਭਰਾ ਕਿੰਨੇ ਹੋ?
ਮੇਰਾ ਕੱਲੀ ਆ ਬਈ।
ਅੱਛਾ, ਇਕੱਲੇ ਹੀ ਹੋ।
ਹੂੰ।
ਹੂੰ
ਨਾ ਸਿਸਟਰ ਨਾ ਕੋਈ ਬਰਾਦਰ ਆ ਵੀ, ਇਕੱਲੇ।
ਹੂੰ
ਤੇ ਚਲੋ ਉਹਨਾਂ ਨੇ ਫਿਰ ਗਾਹਾਂ ਜਾ ਕੇ ਦੱਸ ਪਾਈ ਜੀ। ਚਲੋ ਜੀ ਫਿਰ ਮੇਰਾ ਉਧਰ ਆਪਣਾ ਸੁਲਤਾਨਪੁਰ ਲੋਧੀ ਕਨੀ ਲੋਹੀਆਂ, ਲੋਹੀਆਂ ਤੋਂ ਸੰਨਾ ਵਾਲਾ ਪਿੰਡ ਆ ਜੀ।
ਉਹਨਾਂ ਹਾਂ।
ਤੇ ਉਧਰ ਆਪਣਾ ਫਿਰ ਬਈ ਸੰਜੋਗ ਕਿੱਥੇ ਹੁੰਦੇ ਨੇ ਤੈਨੂੰ ਪਤਾ, ਉੱਥੇ ਉਹ ਕਰਿਆ।
ਹੂੰ
ਪਰ ਲੋਕਾਂ ਨੇ ਬਹੁਤ ਭਾਬੀਆਂ ਮਾਰੀਆਂ ਬਾਈ।
ਹੂੰ
ਤੇ ਚਲੋ ਪਰਮਾਤਮਾ ਨੇ ਤਾਂ ਵੀ ਸਿਰ ਤੇ ਹੱਥ ਰੱਖਿਆ ਤੇ ਆਪਣੀ ਵੀ ਉੱਥੇ ਮੈਰਿਜ ਹੋਈ।
ਭੈਣ ਜੀ, ਤੁਸੀਂ ਇੱਕ ਡੇਢ ਕਿੱਲੇ ਵਾਲੇ ਬੰਦੇ ਨੂੰ ਤੁਸੀਂ ਕਿਵੇਂ ਹਾਂ ਕਰਤੀ, ਜਿੱਥੇ ਸਾਰੀ ਦੁਨੀਆ ਕਹਿੰਦੇ ਵੀ ਹੈ ਨਾ ਵੀ ਅਹ, ਵੈਸੇ ਮੈਂ ਇਹ ਇਹ ਕਹਿੰਦਾ ਨਹੀਂ ਵੀ ਪ- ਮੈਂ ਤਾਂ ਕਹਿੰਦਾ ਵੀ ਬੰਦੇ ਨੂੰ ਬੰਦਾ ਬੰਦਾ ਦੇਖਣਾ ਚਾਹੀਦਾ ਹਨਾ, ਆਰਥਿਕ ਹਾਲਾਤ ਹੌਲੀ ਹੌਲੀ ਬਾਈ ਜੀ ਮਿਹਨਤ ਕਰ ਰਹੇ ਤੇ ਬਦਲ ਦੇਣਗੇ।
ਹਾਂਜੀ।
ਤੇ ਤੁਸੀਂ ਇਹ ਤੁਹਾਡੇ ਮਾਪਿਓ ਕਿਵੇਂ ਮੰਨੇ ਤੇ ਤੁਸੀਂ ਕਿਵੇਂ ਮੰਨੇ?
ਹਾਂਜੀ।
ਕਿਉਂਕਿ ਕੁੜੀਆਂ ਨੂੰ ਅੱਜ ਕੱਲ ਕਹਿੰਦੇ ਵੀ ਪੈਸਾ ਬਾਹਲਾ ਚਾਹੀਦਾ। ਹਾਂ ਨਹੀਂ।
ਹਾਂਜੀ। ਨਹੀਂ, ਮੇਰੇ ਪਾਪਾ ਕਹਿੰਦੇ ਵੀ ਸਾਡੇ ਉੱਧਰ ਪਾਣੀ ਬਹੁਤ ਜ਼ਿਆਦਾ ਆ ਜਾਂਦਾ ਸੀ।
ਹੂੰ ਹੂੰ
ਇੱਕ ਸਭ ਤੇ ਮਜਬੂਰੀ ਬਣ ਗਈ ਵੀ ਕੁਛ ਬਚਦਾ ਤਾਂ ਹੈ ਨਹੀਂ ਸੀ, ਹਰ ਸਾਲ ਪਾਣੀ ਆ ਜਾਂਦਾ ਸੀ।
ਹੂੰ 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 ਹੂੰ
ਸਤਲੁਜ ਦੇ ਨਾਲ ਹੋ ਗਿਆ, ਬਿਆਸ ਹੋ ਗਿਆ, ਦੋਨੇ ਇਕੱਠੇ ਮਿਲ ਜਾਂਦੇ ਸੀ। ਤੇ ਮੈਂ ਟੈਂਥ ਤੱਕ ਹੀ ਪੜ੍ਹੀ ਆ, ਪਲੱਸ ਵਨ ਵੀ ਕਰ ਲਈ ਸੀ, ਪਲੱਸ ਟੂ ਕਰਨੀ ਸੀ।
ਹੂੰ ਹੂੰ
ਤੇ ਪਾਪਾ ਕਹਿੰਦੇ ਵੀ ਕੋਈ ਨਾ ਮੈਂ ਭਰ ਦੂੰਗਾ ਔਖਾ ਸੌਖਾ ਪੈਸੇ, ਫੀਸ ਭਰ ਦੂੰਗਾ।
ਹੂੰ ਹੂੰ
ਮੈਂ ਕਿਹਾ ਨਾ ਕੋਈ ਨਾ, ਮੈਂ ਕਿਹਾ ਕੋਈ ਨਾ ਫੇਰ ਵੀ ਰਹਿਣ ਹੀ ਦਿੰਦੇ ਆਪਾਂ, ਘਰੇ ਆਪਾਂ ਭੈਂਸਾਂ ਸਾਂਭ ਲਾਂਗੇ, ਡੰਗਰ ਪਸ਼ੂ, ਮੈਂ ਘਰੇ ਕੰਮ ਤੁਹਾਡੇ ਨਾਲ ਕਰਾ ਦਿਆ ਕਰੂੰਗੀ।
ਹੂੰ ਹੂੰ
ਕਹਿੰਦੇ ਨਾ ਨਾ ਮੈਂ ਤੁਹਾਡੇ ਭਰ ਕੇ ਆਉਂਗਾ। ਮੈਂ ਕਿਹਾ ਨਾ ਡੈਡੀ ਤੁਹਾਡੇ ਕੋਲ ਪੈਸੇ ਨਹੀਂ ਹੈਗੇ।
ਹੂੰ।
ਕਹਿੰਦਾ ਡੈਡੀ ਮੰਮੀ ਕੋਲ ਆ ਕੇ ਬੋਲਣ ਲੱਗ ਗਿਆ, ਮੂੰਹ ਜਿਹਾ ਕਰ ਰੱਖਿਆ, ਅੱਖਾਂ ਚੋਂ ਪਾਣੀ ਆ ਗਿਆ। ਤੇ ਮੈਂ ਸਾਈਡ ਤੇ ਹੋ ਕੇ ਸੁਣਨ ਲੱਗ ਰਹੀ ਸੀ। ਮੈਂ ਕਿਹਾ ਡੈਡੀ ਕੋਈ ਨਾ ਫਿਰ ਕੀ ਆ, ਵੀ ਨਾ ਪੜੂੰਗੀ ਫਿਰ ਕੀ ਹੋ ਜਾਊਗਾ, ਵੀ ਇੰਨੇ ਬਹੁਤ ਨੇ। ਤੇ ਡੈਡੀ ਕਹਿੰਦਾ ਨਾ ਵੀ ਉਹ ਔਖਾ ਹੋ ਜਾਊਗਾ, ਵੀ ਸਾਰੀਆਂ ਕੁੜੀਆਂ ਜਾਂਦੀਆਂ ਨੇ।
ਹੂੰ।
ਤੇ ਮੈਂ ਦੇਖਦੀ ਹੁੰਦੀ ਸੀ ਰੋਜ਼ ਹੀ। ਤੇ ਮੇਰੇ ਪਾਪਾ ਕਹਿੰਦੇ ਵੀ ਅੰਦਰ ਜਾ ਕੇ ਰੋਣ ਲੱਗ ਜਾਂਦੀ ਵੀ ਮੈਂ ਹੋਰ ਪੜ੍ਹਨਾ ਆ। ਤੇ ਮੈਂ ਕਿਹਾ ਨਾ ਕੋਈ ਨਾ ਡੈਡੀ ਫਿਰ ਕੀ ਆ, ਵੀ ਇੰਨੇ ਬਹੁਤ ਨੇ।
ਹੂੰ।
ਤੇ ਮੈਂ ਕਿਹਾ ਡੈਡੀ ਮੈਂ ਘਰੇ ਕੰਮ ਕਰੀ ਦੋ ਤਿੰਨ ਸਾਲ ਹੋ ਗਏ। ਕਹਿੰਦਾ ਮੇਰੇ ਡੈਡੀ ਕਹਿੰਦਾ ਵੀ ਕਹਿੰਦਾ ਵੀ ਤੂੰ ਕੋਈ ਵੀ ਕੋਰਸ ਕਰਨਾ ਤੂੰ ਦੱਸ। ਮੈਂ ਕਿਹਾ ਨਾ ਡੈਡੀ ਕੋਈ ਨਾ ਮੈਂ ਘਰੇ ਕੰਮ ਕਰ ਲਿਆ
ਮਤਲਬ ਤੁਸੀਂ ਮਾਪਿਆਂ ਦੇ ਪ- ਪੈਸੇ ਬਚਾਉਣ ਚੱਕਰ ਦੇ ਚੱਕਰ 'ਚ ਵੀ ਪੜ੍ਹਾਈ ਵੀ ਛੱਡ ਦਿੱਤੀ।
ਹਾਂਜੀ।
ਹੂੰ।
ਤੇ ਘਰੇ ਅਸੀਂ ਬਸ ਸਾਂਭ ਲੈਂਦੇ ਸੀ, ਬਹੁਤ ਵਧੀਆ ਦੁੱਧ ਬਾਦ ਹੋ ਜਾਂਦਾ ਸੀ, ਕੁਝ ਘਰ ਦੇ ਖਰਚੇ ਚੱਲੀ ਗਏ।
ਹੂੰ।
ਜ਼ਮੀਨ ਵੀ ਆ ਗਈ ਸੀ ਚਾਰ ਪੰਜ ਕਿੱਲੇ, ਪਰ ਉਹ ਦਰਿਆ ਦੇ ਨਾਲ ਆ ਜਾਂਦੀ, ਹਰ ਵਾਰੀ ਡੁੱਬ ਜਾਂਦੀ, ਤੇ ਘਰ ਦੇ ਖਰਚੇ ਹੋ ਗਏ।
ਹੂੰ। ਡੁੱਬ ਜਾਂਦੀ ਹੈ।
ਮੇਰਾ ਵੱਡਾ ਬ੍ਰਦਰ ਤਾਂ ਮੇਰੇ ਨਾਨਕੀ ਛੱਡਤਾ ਮੇਰੇ ਡੈਡੀ ਨੇ, ਉੱਥੇ ਹੀ ਪਲੱਸ ਟੂ ਉਹਨਾਂ ਕਰਾਤੀ।
ਹੂੰ।
ਕਹਿੰਦੇ ਅੱਗੇ ਵੀ ਪੜ੍ਹਾ ਦਾਂਗੇ। ਮੇਰੇ ਡੈਡੀ ਕਹਿੰਦਾ ਨਾ ਕੋਈ ਨਾ, ਤੁਹਾਡਾ ਵੀ ਧੰਨਵਾਦ ਆ ਵੀ ਤੁਸੀਂ ਜਿੰਨਾ ਪੜ੍ਹਾਤਾ।
ਹੂੰ।
ਤੇ ਮੇਰਾ ਛੋਟਾ ਬ੍ਰਦਰ ਵੀ ਰਹਿ ਗਿਆ, ਉਹਨੇ ਵੀ ਬਸ ਦਸ ਕੋਈ ਕਰੀ ਆ। ਤੇ ਘਰ 'ਚ ਬਸ ਖੇਤੀ ਕਰਨੀ, ਸਬਜ਼ੀ ਲਾ ਲੈਂਦੀ ਸੀ ਗੋਭੀ ਦੀ, ਕੁਛ ਇਸ ਤਰ੍ਹਾਂ ਹੀ ਬਸ ਚਲਾਈ ਗਿਆ ਘਰ ਦਾ ਸਰਕਲ।
ਹੂੰ। ਹੂੰ।
ਤੇ ਇੱਕ ਦਿਨ ਗੱਲਾਂ ਕਰਨ ਲੱਗ ਗਏ ਸਾਡੇ ਰਿਸ਼ਤੇਦਾਰੀ ਚੋਂ, ਕਹਿੰਦੇ ਵੀ ਤੁਹਾਡੀ ਵੀ ਕੁੜੀ ਏਦਾਂ ਵੀ ਬਾਹਲੀ ਮੁਟਿਆਰ ਹੋ ਰਹੀ ਹੈ, ਵੀ ਅੱਜ ਕੱਲ੍ਹ ਜ਼ਮਾਨਾ ਦੇਖੋ ਕਿੱਦਾਂ ਦਾ ਚੱਲ ਰਿਹਾ।
ਹੂੰ।
ਤੇ ਕਹਿੰਦੇ ਨਾ ਤੁਸੀਂ ਕੁੜੀ ਦਾ ਵਿਆਹ ਕਰ ਦੋ, ਵੀ ਏਦਾਂ ਹਾਸੀ 'ਚ ਗੱਲਾਂ ਕਰਨ ਲੱਗ ਗਏ।
ਹੂੰ।
ਤੇ ਮੇਰਾ ਮਾਮਾ ਆ ਗਿਆ, ਕਹਿੰਦਾ ਨਾ, ਕਹਿੰਦਾ ਕੁੜੀ ਨੂੰ ਤੋਰ ਦੇ, ਕਹਿੰਦਾ ਜ਼ਮਾਨਾ ਕਿੱਦਾਂ ਦਾ ਹੋ ਰਿਹਾ ਅੱਜ ਕੱਲ੍ਹ।
ਹੂੰ।
ਤੇ ਮੇਰਾ ਡੈਡੀ ਤਾਂ ਕਹਿੰਦਾ ਨਾ ਵੀ, ਕਹਿੰਦਾ ਬੇਟਾ ਤੂੰ ਦੱਸ। ਮੈਂ ਕਿਹਾ ਕੋਈ ਨਾ ਡੈਡੀ ਜਿੱਦਾਂ ਤੁਸੀਂ ਕਹੋਗੇ।
ਹੂੰ।
ਮੈਂ ਕਿਹਾ ਠੀਕ ਆ। ਤੇ ਮੇਰਾ ਡੈਡੀ ਕਹਿੰਦਾ ਨਾ ਵੀ ਹਜੇ ਤਾਂ ਨਿਆਣੀ ਆ, ਉਮਰ ਬਹੁਤ ਘੱਟ ਆ, ਵੀ ਉਮਰ ਇੱਕੀ ਸਾਲ ਦੀ ਸੀ।
ਹੂੰ। ਹੂੰ।
ਤੇ ਕਹਿੰਦਾ ਨਾ, ਕਹਿੰਦਾ ਮੇਰਾ ਬੇਟਾ ਹੈ ਵੀ ਮੇਰਾ ਦਿਲ ਨੀ ਮੰਨਦਾ ਹੈਗਾ ਵੀ ਆਪਣੀ ਮੈਂ ਘ- ਬੇਟੀ ਨੂੰ ਇੰਨੀ ਛੇਤੀ ਤੋਰਦਾ, ਵੀ ਹਜੇ ਵੀ ਇਹਨੇ ਪੜ੍ਹਨਾ ਵੀ ਸੀ, ਵੀ ਸਾਰੇ ਇਹਦੇ ਸ਼ੌਂਕ ਮਾਰਤੇ।
ਹੂੰ।
ਮੈਂ ਕਿਹਾ ਨਾ ਕੋਈ ਨਾ ਡੈਡੀ ਜਿੱਦਾਂ ਤੁਸੀਂ ਕਹੋਗੇ ਠੀਕ ਆ। ਤੇ ਫਿਰ ਤਿੰਨ ਚਾਰ ਦਿਨ ਹੋਏ, ਉਹਨਾਂ ਨੇ ਫੋਨ ਕਰਤਾ, ਕਹਿੰਦੇ ਵੀ ਇਸ ਤਰ੍ਹਾਂ ਵੀ ਮੁੰਡਾ ਹੈਗਾ ਦੱਸ ਪਾਈ ਕਿਸੇ ਨੇ, ਫੋਟੋ ਦਿਖਾਤੀ।
ਹੂੰ।
ਤੇ ਮੈਨੂੰ ਮੇਰੀ ਮੰਮਾ ਕਹਿੰਦੀ ਵੀ ਵੀ ਇਹਨੂੰ ਕੁੜੀ ਨੂੰ ਵੀ ਫੋਟੋ ਦਿਖਾ ਦਿਓ। ਮੈਂ ਕਿਹਾ ਨਾ ਕੋਈ ਨਾ ਮੰਮਾ ਜਿੱਦਾਂ ਤੁਹਾਨੂੰ ਠੀਕ ਲੱਗੇ, ਮੈਂ ਫੋਟੋ ਦੇਖੀ ਨਹੀਂ ਹੈਗੀ। ਤੇ ਮੈਂ ਕਿਹਾ ਕੋਈ ਨੀ, ਕਹਿੰਦੇ ਕੱਲ ਪਰਸੋਂ ਤੱਕ ਦੇਖਣ ਆਉਣਗੇ।
ਹੂੰ।
ਮੈਂ ਕਿਹਾ ਕੋਈ ਨਾ ਡੈਡੀ ਤੁਸੀਂ ਜਿੱਦਾਂ ਤੁਹਾਨੂੰ ਠੀਕ ਆ। ਮੈਂ ਕਿਹਾ ਕੋਈ ਨਾ, ਮੈਨੂੰ ਤਾਂ ਵੀ ਏਦਾਂ ਦੀ ਕੋਈ ਨੀ, ਵੀ ਵਧੀਆ ਹੋਵੇ, ਕੋਈ ਨਸ਼ਾ ਵਗੈਰਾ ਨਾ ਕਰਦਾ ਹੋਵੇ, ਠੀਕ ਆ। ਤੇ ਮੇਰੇ ਡੈਡੀ ਨੇ ਜ਼ਮੀਨ ਵੀ ਨੀ ਪੁੱਛੀ ਹੈਗੀ, ਵੀ ਕਈ ਕਹਿ ਦਿੰਦੇ ਵੀ ਜ਼ਮੀਨ ਇੰਨੀ ਹੋਵੇ ਨਾ।
ਹੂੰ।
ਮੇਰਾ ਡੈਡੀ ਕਹਿੰਦਾ ਬਸ ਰੋਟੀ ਪਾਣੀ ਵਧੀਆ ਮਿਲ ਜੇ ਦੋ ਟਾਈਮ ਦਾ, ਉਹੀ ਆ ਬਸ, ਸ਼ੁਕਰ ਕਰਦੇ ਆਪਾਂ ਰੱਬ ਅੱਗੇ, ਐਡੀ ਵੱਡੀ ਸਾਡੀ ਕੋਈ ਮੰਗ ਨਹੀਂ ਹੈਗੀ, ਬਸ ਮੁੰਡਾ ਨਸ਼ਾ ਨਾ ਕਰਦਾ ਹੋਵੇ।
ਹੂੰ।
ਤੇ ਸਾਨੂੰ ਦੇਖ ਦਿਖਾਈ ਉੱਥੇ ਕਰੀ ਸੁਲਤਾਨਪੁਰ, ਜਦੋਂ ਇਹਨਾਂ ਨੇ ਕਰਤੀ ਅੱਗੋਂ ਘਰ ਬਾਰ ਦਿਖਾਤਾ, ਵੀਡੀਓ ਪਾਤੀ। ਮੇਰੇ ਪਾਪਾ ਕਹਿੰਦੇ ਠੀਕ ਆ। ਮੈਂ ਕਿਹਾ ਠੀਕ ਆ, ਜਿੱਦਾਂ ਤੁਹਾਨੂੰ ਠੀਕ ਆ।
ਫਿਰ ਦੇਖ ਦਿਖਾਈ ਕਰੀ, ਕਹਿੰਦੇ ਮੁੰਡਾ ਕਿੱਦਾਂ? ਮੈਂ ਕਿਹਾ ਜਿੱਦਾਂ ਸੋਨੂੰ ਠੀਕ ਆ, ਮੈਂ ਕਿਹਾ ਮੈਨੂੰ ਵੀ ਠੀਕ ਆ।
ਹੂੰ
ਫਿਰ ਅੱਗੇ ਇਹਨਾਂ ਨੇ ਗੱਲ ਤੋਰਤੀ ਤੇ ਮੇਰੇ ਪਾਪਾ ਨੇ ਕਹਿਤਾ ਵੀ ਭਾਈ ਸਾਡੇ ਕੋਲ ਇੰਨਾ ਕੁਛ ਹੈ ਨਹੀਂ ਦੇਣ ਨੂੰ, ਵੀ ਜਿੱਦਾਂ ਤੁਸੀਂ ਕੋਈ ਵੀ ਤੁਹਾਡੀ ਮੰਗ ਹੈਗੀ ਆ ਦੱਸ ਦਿਓ ਵੀ ਅੱਜ ਹੀ, ਜੋ ਮੇਰੇ ਤੋਂ ਸਰਿਆ ਵੀ ਮੈਂ ਕਿਹਾ ਆਪਦੀ ਬੇਟੀ ਨੂੰ ਦੇ ਦੂੰਗਾ, ਪਰ ਵੀ ਇੰਨੇ ਜੋਗਾ ਹੈ ਨਹੀਂ ਸਾਡੇ, ਹੁਣ ਪਾਣੀ ਆ ਜਾਂਦਾ ਹਰ ਸਾਲ, ਵੀ ਇੰਨਾ ਕੁਛ ਤਾਂ ਹੈ ਨਹੀਂ ਵੀ ਕਈ ਮੰਗ ਲੈਂਦੇ, ਡਿਮਾਂਡ ਕਰ ਲੈਂਦੇ ਦਾਜ ਦੀ।
ਹੂੰ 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 ਹੂੰ
ਵੀ ਮੇਰੇ ਪਾਪਾ ਤਾਂ ਕਹਿੰਦੇ ਬਸ ਵੀ ਇੰਨਾ ਕੁਛ ਹੀ ਆ, ਬਸ ਮੇਰੇ ਕੋਲ ਤਾਂ ਧੀ ਆ, ਮੈਂ ਧੀ ਦੇ ਦੂੰਗਾ।
ਹੂੰ ਹੂੰ
ਤੇ ਗਾਂਹ ਫਿਰ ਇਹਨਾਂ ਨੇ ਵੀ ਕਿਹਾ ਠੀਕ ਆ, ਕੋਈ ਦਾਜ ਦੀ ਮੰਗ ਨਹੀਂ ਕਰੀ, ਕਹਿੰਦੇ ਸਾਨੂੰ ਬਸ ਕੁੜੀ ਵਧੀਆ ਮਿਲ ਜੇ, ਕੰਮ ਕਾਰ ਵਾਲੇ। ਮੇਰੇ ਪਾਪਾ ਨੇ ਕਿਹਾ ਵੀ ਇਹ ਤਾਂ ਸਾਡੀ ਜ਼ਿੰਮੇਵਾਰੀ ਹੈ।
ਹੂੰ
ਬਸ ਗਾਂਹ ਅੱਗੇ ਮੰਮੀ ਡੈਡੀ ਵਧੀਆ ਮਿਲ ਗਏ, ਹਸਬੈਂਡ ਵਧੀਆ ਮਿਲ ਗਏ, ਬਹੁਤ ਵਧੀਆ ਰੱਬ ਦੇ।
ਹੂੰ। ਮਤਲਬ ਦੋਵੇਂ ਤੁਸੀਂ ਇੱਕ ਦੋਵੇਂ ਉਹਨਾਂ ਇੱਕੋ ਹੀ ਸਮੱਸਿਆਵਾਂ ਚੋਂ ਗੁਜ਼ਰੇ ਆ ਤੇ ਦੋਵਾਂ ਨੂੰ ਮੈਨੂੰ ਲੱਗਦਾ ਅੰਡਰਸਟੈਂਡਿੰਗ ਹੋ ਗਈ ਵੀ ਹਨਾ ਵੀ ਅਹ ਆਪਦੀ ਜ਼ਿੰਦਗੀ ਦੇ ਹਨਾ ਔਖੇ ਤੋਂ ਔਖੇ ਹਾਲਾਤਾਂ ਬਾਰੇ ਵੀ ਪਤਾ ਤੇ ਹੁਣ ਗਾਂਹ ਨੂੰ ਜ਼ਿੰਦਗੀ ਚੰਗੀ ਲੈ ਕੇ ਜਾਣੀ ਉਹਦੇ ਬਾਰੇ ਵੀ ਸਟਰਗਲ ਤੁਸੀਂ ਇਕੱਠੇ ਕਰ ਸਕਦੇ ਹੋ ਹਨਾ।
ਹਾਂਜੀ। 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 ਹਾਂਜੀ।
ਹਾਂਜੀ ਵੀਰ ਜੀ,
ਤੇ ਪਹਿਲਾਂ ਪਹਿਲਾਂ ਮੈਨੂੰ ਐ ਲੱਗਿਆ ਵੀ ਜਦੋਂ ਵੀਡੀਓ ਬਣਾਉਣੇ ਕਹੇ ਵੀਡੀਓ ਬਣਾਓ, ਮੈਂ ਕਿਹਾ ਮੈਂ ਤਾਂ ਇਹੋ ਜਿਹੇ ਕਦੇ ਕੈਮਰੇ ਸਾਹਮਣੇ ਆਈ ਨਹੀਂ ਹੈਗੀ।
ਵੀਡੀਓ ਤੇ ਵੀ ਆਉਣੇ ਆ, ਕੋਈ ਨਹੀਂ, ਜ਼ਿੰਦਗੀ ਦੀ ਗੱਲ ਕਰਦੇ ਆ।
ਤੇ ਮੈਂ
ਹਮ, ਤੇ ਅ- ਅ- ਕਿਵੇਂ ਲੱਗਦਾ ਵੀ ਵੀ ਜਦੋਂ ਬਹੁਤ ਅੰਡਰਸਟੈਂਡਿੰਗ ਦੋਵੇਂ ਅਹ, ਹਨਾ ਦੋਵਾਂ ਨੂੰ ਦੋਵੇਂ ਅੰਮੀ- ਅ, ਪਤਨੀ ਨੂੰ ਪਤੀ ਅੰਡਰਸਟੈਂਡਿੰਗ ਮਿਲੇ ਤੇ ਪਤੀ ਨੂੰ ਪਤਨੀ ਅੰਡਰਸਟੈਂਡਿੰਗ ਮਿਲੇ, ਉਦੋਂ ਕਿਵੇਂ ਹੁੰਦਾ ਹੈ?
ਬਹੁਤ ਵਧੀਆ ਲੱਗਿਆ ਵੀਰੇ ਇਹਨਾਂ ਦਾ ਆਪਣਾ ਨਾ ਵਧੀਆ ਕੰਮ ਕਾਰ ਕਰਿਆ, ਬਾਕੀ ਸਾਰਾ ਘਰ ਸਾਂਭਿਆ ਆ ਕੇ ਇਹਨਾਂ ਨੇ ਨਾ।
ਹੂੰ ਹੂੰ ਹੂੰ
ਮੇਰੀ ਮੰਮੀ ਦੇ ਕਿਹੜੇ ਕੰਮ ਨਹੀਂ ਹੁੰਦੇ ਸੀ, ਸਾਰਿਆਂ ਨਾਲ ਵੀ ਦੁੱਖ ਤਕਲੀਫ ਚ ਖੜਦੀ ਆ, ਕੋਈ ਖਰਚਾ ਨਹੀਂ ਕਰਾਉਂਦੀ।
ਹੂੰ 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 ਹੂੰ।
ਇਹ ਚੀਜ਼ ਬਹੁਤ ਵਧੀਆ ਲੱਗੀ ਬਾਈ। ਉਹਦੇ ਅੱਗੇ ਅੱਗੇ
ਬਈ ਫੋਨ ਨਹੀਂ ਕਰਦੀ ਹੈ ਵੀ ਆ, ਮੈਂ- ਉਹ ਮੁੱਕ ਗਿਆ ਮੇਰਾ ਮੇਕਅਪ ਹੈ।
ਨਾ ਨਾ ਬਾਈ, ਬਸ ਕਿੰਨਾ ਨੂੰ ਪਤਾ ਕਿਹੜੇ ਹਾਲਾਤ ਚ ਆਈ ਦੀ ਵਿਚਾਰੀ ਹਨਾ, ਵੀ ਬਹੁਤ ਵਧੀਆ, ਕੋਈ ਪਰੇਸ਼ਾਨੀ ਨਹੀਂ ਗੀ।
ਹਾਂ। ਹੂੰ। ਇਹ ਇਹ 'ਚ, ਅ, ਅ, ਇੱਕ ਦੋਵਾਂ ਨੇ ਹਨਾ ਅ, ਤੁ- ਤੁਸੀਂ ਇੱਕ ਦੂਸਰੇ ਨੂੰ ਆਪਣਾ ਹਨਾ ਵੀ ਅ, ਹਾਲਾਤਾਂ ਨੂੰ ਸਮਝ ਕੇ ਜ਼ਿੰਦਗੀ ਜਿਉਣੀ, ਤੇ ਇੱਕ ਇੱਕ ਕਈ ਵਾਰੀ ਹੁੰਦਾ ਵੀ ਕੋਈ ਨਾ ਅ, ਹਾਲਾਤਾਂ ਨੂੰ ਅੰਡਰਸਟੈਂਡ ਨਹੀਂ ਕਰਦੀਆਂ ਕੁੜੀਆਂ ਜਾਂ ਮੁੰਡੇ ਵੀ ਆਪਾਂ
ਹਾਂਜੀ।
ਹਾਂਜੀ
ਕਹੀਆਂ, ਉਹ ਉਹਨਾਂ ਦੀ ਫਿਰ ਮੈਰਿਜ ਲਾਈਫ ਕੋਈ ਬਹੁਤੀ ਜ਼ਿਆਦਾ ਚੱਲਦੀ ਨਹੀਂ।
ਹਾਂਜੀ।
ਅ, ਹਾਲਾਤਾਂ ਨੂੰ ਅੰਡਰਸਟੈਂਡ ਕਰਕੇ ਚੱਲਣਾ ਅ, ਕਿੰਨਾ ਕੁ ਤੁਹਾਨੂੰ ਸੈੱਟ ਲੱਗਿਆ? ਤੇ ਵੀ ਤੁਸੀਂ ਕਦੇ ਇਹ ਸੋਚਿਆ ਹੋਣਾ ਵੀ ਮੈਂ ਤਾਂ ਉੱਥੇ ਵੀ ਮੇਰੇ ਸੁਪਨੇ ਮਰਦੇ ਰਹੇ, ਕਿਤੇ ਇੱਥੇ ਵੀ ਐ ਤਾਂ ਨਹੀਂ ਮਨ ਚ ਆਇਆ?
ਨਾ ਜੀ, ਫਿਰ ਮੈਂ ਉਹਦੇ ਮੰਮੀ ਪਾਪਾ ਨੂੰ ਦੇਖਦੀ ਸੀ ਨਾ, ਮੇਰਾ ਰੋਣਾ ਨਿਕਲ ਜਾਂਦਾ ਸੀ ਵੀ ਹਾਂ ਵੀ ਇਹਨਾਂ ਨੇ ਵੀ ਕਿੱਦਾਂ ਵੀ ਪ- ਪਾਲਿਆ ਇੰਨਾ ਔਖਾ ਹੋ ਕੇ, ਵੀ ਹਰ ਸਾਲ ਪਾਣੀ ਆ ਜਾਂਦਾ ਸੀ, ਵੀ ਕਿੱਦਾਂ ਵੀ ਉਹ ਡੈਡੀ ਨੇ ਹਰੇਕ ਸ਼ੌਕ ਪੂਰਾ ਕਰਿਆ, ਵੀ ਮਾੜੀ ਮਾੜੀ ਵੀ ਚੀਜ਼ ਕਹਿ ਦਿੰਦੀ ਸੀ ਨਾ ਮੰਮਾ ਨੂੰ ਵੀ ਆਹ ਚੀਜ਼ ਚਾਹੀਦੀ ਹੈ।
ਹੂੰ ਹੂੰ ਹੂੰ
ਫਿਰ ਮੈਂ ਜਿੱਦਾਂ ਜਿੱਦਾਂ ਦੇਖਦੀ ਸੀ ਵੀ ਡੈਡੀ ਜਾ ਕੇ ਮੰਮਾ ਕੋਲ ਕਹਿੰਦੇ ਸੀ ਵੀ ਅੱਜ ਭਾਈ ਆਹ ਚੀਜ਼ ਨਹੀਂ ਹੈਗੀ, ਕੋਈ ਨਾ ਆਪਾਂ ਦੋ ਤਿੰਨ ਦਿਨਾਂ ਤੱਕ ਲੈ ਜਾਂਦੇ, ਪਰ ਉਹ ਮਨ ਦੇ ਵਿੱਚ ਗੱਲਾਂ ਜੀ ਆਈ ਗਿਆ ਵੀ ਹਾਂ ਵੀ ਮੈਂ ਵੀ ਕਹਿੰਦੀ ਹਾਂ ਮੰਮੀ ਡੈਡੀ ਨੂੰ ਇੰਨੇ ਔਖੇ ਹੋ ਕੇ ਚੀਜ਼ ਲਿਆ ਕੇ ਦਿੰਦੇ ਆ।
ਹੂੰ ਹੂੰ
ਤੇ ਮੇਰੇ ਅਜੇ ਵੱਡੇ ਭਾਈ ਹੁਣੇ ਛੋਟੇ ਹੁਣੀ ਐ ਕੁਛ ਕਹਿ ਦੇਣ ਕਰਨ ਵੀ ਉਹ ਵੀ ਇੰਨਾ ਚਾਹੁੰਦੇ ਨਹੀਂ ਸੀ ਨਾ ਵੀ ਆਹ ਗੱਲ, ਉਹ ਕਹਿਣਗੇ ਵੀ ਹਾਂ ਸਾਨੂੰ ਹੁਣ ਇਹ ਚੀਜ਼ ਚਾਹੀਦੀ ਆ, ਪਰ ਮੈਂ ਹਾਂ ਤੇ ਮੈਂ ਕਹਿ ਦਿੰਦੀ ਸੀ ਵੀਰੇ ਵੀ ਇੰਨੇ ਡੈਡੀ ਹੋਰੀ ਔਖੇ ਆ, ਕਹਿੰਦੇ ਕੋਈ ਨਾ ਵੀ ਜਿੱਦਾਂ ਭੈਣੇ ਤੂੰ ਕਹੇਂਗੀ, ਕਹਿੰਦੇ ਸਾਨੂੰ ਐ ਲੱਗਦਾ ਸੀ ਵੀ ਡੈਡੀ ਜਿੰਨੀ ਤੇਰਾ ਹੈਗਾ ਆ ਵੀ ਸਾਰੇ ਸ਼ੌਕ ਪੂਰੇ ਕਰੂਗਾ।
ਹੂੰ ਮੁੰਡਿਆਂ ਦਾ ਹੁੰਦਾ ਹੀ ਆ। ਹੂੰ ਹੂੰ ਹੂੰ
ਮੈਂ ਕਿਹਾ ਤੁਸੀਂ ਆ ਵੀ ਦੇਖਿਆ ਕਰੋ ਨਾ ਡੈਡੀ ਵੀ ਕਿੱਦਾਂ ਲਿਆਉਂਦਾ ਆ, ਕੀ ਮਜਬੂਰੀ ਆਪਣੀ ਬਣ ਰਹੀ ਵੀ ਇੰਨੇ ਪਾਣੀ ਆ ਜਾਂਦਾ ਆ।
ਹੂੰ ਹੂੰ
ਤੇ ਮੈਂ ਕਹਿ ਦਿੰਦੀ ਸੀ, ਕੋਈ ਨਾ ਡੈਡੀ, ਫੇਰ ਨਹੀਂ ਆਪਾਂ ਫੇਰ ਲੈ ਲਾਂਗੇ ਜਦੋਂ ਆਪਣੇ ਤੋਂ ਹੋਊਗੀ, ਕੋਈ ਨਾ, ਵੀ ਆਪਾਂ ਇੰਨੇ ਚ ਹੀ ਠੀਕ ਆ, ਵੀ ਜਿੰਨਾ ਆਪਾਂ ਨੂੰ ਪਰਮਾਤਮਾ ਨੇ ਦੇਤਾ ਬਸ ਆਪਾਂ ਇੰਨੇ ਚ ਹੀ ਖੁਸ਼ ਆ।
ਹੂੰ ਹੂੰ ਹੂੰ। ਅ, ਬਈ ਜੀ, ਤੁਹਾਨੂੰ ਇਹਨਾਂ ਦਾ ਅ, ਕਿਵੇਂ ਲੱਗਿਆ ਵੀ ਨੇਚਰ ਵਾਈਜ਼ ਜਾਂ ਅੰਡਰਸਟੈਂਡਿੰਗ ਵਾਈਜ਼ ਕਿਵੇਂ ਦਾ ਰਿਹਾ?
ਬਹੁਤ ਵਧੀਆ ਲੱਗਿਆ ਵੀਰੇ, ਕੋਈ ਦਿੱਕਤ ਨਹੀਂ ਸੀ ਬਈ, ਬਹੁਤ ਵਧੀਆ ਸੀ ਬਈ।
ਹੂੰ
ਨੋਰਮਲ ਘਰ ਦੀ ਸੀ ਨਾ, ਆਪਾਂ ਵੀ ਨੋਰਮਲ ਘਰ ਦੇ ਸੀ ਹਨਾ।
ਹੂੰ
ਬਹੁਤ ਵਧੀਆ ਫਿੱਟ ਬੈਠਾ ਬਈ ਆਪਣਾ ਯਾਰ, ਪਰਮਾਤਮਾ ਨੇ ਨਾ ਕਿਵੇਂ ਸੰਯੋਗ ਮੰਨਣ ਉਹ ਕਰਦਾ, ਬਹੁਤ ਵਧੀਆ ਰਿਹਾ ਬਈ ਯਾਰ, ਕੋਈ ਦਿੱਕਤ ਨਹੀਂ।
ਹੂੰ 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 ਹੂੰ।
ਕੋਈ ਵੀ ਚੱਲ ਚੀਜ਼ ਦੀ ਲੋੜ ਹੁੰਦੀ ਆ ਬਈ, ਆਪਾਂ ਆਪ ਔਖੇ ਹੋ ਜਾਵਾਂਗੇ ਪਰ ਆਪਾਂ ਲਿਆ ਕੇ ਦਿੰਦੇ ਆ ਬਈ। ਬਈ ਗੱਲ ਆ ਵੀ ਵੱਡੀ ਡਿਮਾਂਡ ਕਰਦੇ ਨੇ ਵਿਚਾਰੇ।
ਬਿਲਕੁਲ ਬਿਲਕੁਲ ਬਈ, ਹੁੰਦਾ ਹੁੰਦਾ ਹਸਬੰਡ ਨੂੰ ਤੇ ਹੁੰਦਾ ਵੀ ਮੇਰਾ ਕੁਛ ਭਲਾਂ ਦੀ ਮੈਂ ਮੈਂ ਇੱਕ ਕ- ਕੱਪੜੇ ਘੱਟ ਪਾ ਲੂੰਗਾ, ਮੇਰੀ ਵਾਈਫ ਦਾ ਹਨਾ ਉਹ ਹੋਵੇ।
ਹਾਂ ਹੂੰ ਹਾਂਜੀ ਹਾਂਜੀ, ਕੋਈ ਕੋਈ ਪਰੇਸ਼ਾਨੀ ਆਉਣ ਨਹੀਂ ਦਿੱਤੀ ਵੀਰੇ ਆਪਾਂ ਨੇ।
ਹਾਂ। ਹੂੰ
ਨਾ ਜੀ, ਹਰੇਕ ਚੀਜ਼ ਲਿਆ ਕੇ ਦਿੰਦੇ ਬਿਨਾਂ ਮੰਗੇ, ਵੀ ਆਪਾਂ ਵੀ ਜਦੋਂ ਕਹੀਏ ਵੀ ਹਾਂ ਭਾਈ ਹੈ ਨੀ, ਆਪਾਂ ਵੀ ਨਾਲ ਜੁੜ ਕੇ ਚੱਲੀ
ਹੂੰ ਹੂੰ ਹੂੰ
ਉਹ ਚੀਜ਼ ਹੈ।
ਦਾ।
ਹੂੰ
ਕੋਈ ਇਹਨੇ ਦਾ ਜ਼ਬਰਦਸਤੀ ਨਹੀਂ ਕਰੀ ਵੀ ਹੁਣ ਤਾਂ ਆਹ ਚੀਜ਼ ਚਾਹੀਦੀ ਹੈ ਵੀ ਹੁਣੀ ਚਾਹੀਦੀ ਹੈ ਨਾ।
ਹੂੰ
ਕੋਈ ਆਪਣਾ ਹੁੰਦੇ ਆ ਜੀ, ਪੈਸੇ ਦੋ ਹੁੰਦੇ ਆ ਜੋ ਆਪਾਂ ਲਿਆ ਦਿੰਦੇ ਆ ਜੀ, ਨਹੀਂ ਕੋਈ ਐਡੀ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਹੂੰ ਹੂੰ। ਦੁਨੀਆ ਪਤਾ ਨਹੀਂ ਕਿਉਂ ਇਹਨਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਪਿੱਛੇ ਆਪਦਾ ਹੈ ਨਾ ਮਨ ਦਾ ਸਕੂਨ ਹੈ ਨਾ,
ਹੂੰ
ਹਾਂਜੀ।
ਪਰਿਵਾਰ ਦਾ ਸਕੂਨ ਗਵਾ ਲੈਂਦੀਆਂ ਵੀ।
ਹਾਂਜੀ।
ਇਹ ਇਹ ਤੁਹਾਡੇ ਤੋਂ ਤਾਂ ਮੈਨੂੰ ਲੱਗਦਾ ਸਿੱਖਣਾ ਚਾਹੀਦਾ ਹੈ ਦੁਨੀਆ ਨੂੰ ਵੀ ਜ਼ਿੰਦਗੀ ਮਟੀਰੀਅਲਿਸਟਿਕ ਚੀਜ਼ਾਂ ਨਾਲ ਨਹੀਂ ਹੁੰਦੀ ਹਨਾ, ਵੀ ਯਾਰ
ਹੂੰ
ਹਾਂਜੀ।
ਜ਼ਿੰਦਗੀ ਤੁਹਾਡੀਆਂ ਅ, ਅ, ਸਮਾਨਾਂ ਨਾਲ ਜ਼ਿੰਦਗੀ ਨਹੀਂ ਬਣਦੀ, ਜ਼ਿੰਦਗੀ ਪਿਆਰ ਨਾਲ ਬਣਦੀ ਹੈ ਤੇ ਉਹ ਪਿਆਰ ਹੋਣਾ ਚਾਹੀਦਾ ਹੈ।
ਹਾਂਜੀ।
ਹਾਂਜੀ ਹਾਂਜੀ ਵੀਰੇ।
ਹੂੰ
ਕੋਈ ਦਿੱਕਤ ਨਹੀਂ ਵੀਰੇ, ਬਹੁਤ ਵਧੀਆ ਆਪਣਾ ਚੱਲ ਰਿਹਾ ਵੀਰੇ ਨਾ। ਬਸ ਕਿਵੇਂ ਤੁਹਾਨੂੰ ਪਤਾ ਪਹਿਲਾਂ ਉਰੇ ਲੋਕ ਬਹੁਤ ਉਹ ਕਰਦੇ ਸੀ ਨਾ, ਵੀ ਇਹਦਾ ਹੋਣਾ ਨਹੀਂ ਵਿਆਹ ਹੋਣਾ ਵੀ ਇਹਦਾ ਜਾਂ ਵੀ ਵਿਆਹ ਹੋਣਾ ਵੀ ਜ਼ਮੀਨ ਘੱਟ ਆ ਵੀ।
ਹੂੰ ਹੂੰ
ਚਲੋ ਆਪਣੀ ਉਹ ਪਰਮਾਤਮਾ ਨੇ ਸੱਚੇ ਪਾਤਸ਼ਾਹ ਨੇ ਆਪਣੀ ਬਹੁਤ ਵਧੀਆ ਸੁਣੀ ਬਾਈ, ਤੇ ਆਪਣਾ ਅੱਜ ਬਹੁਤ ਵਧੀਆ ਆਪਣਾ ਸਰਕਲ, ਇੱਕ ਬੱਲੇ ਗੁੜੀਆ ਬਾਈ, ਡੂਢ ਕੁ ਸਾਲ ਦੀ ਕੁੜੀ ਆ ਬਾਈ, ਬਹੁਤ ਵਧੀਆ ਪਰਮਾਤਮਾ ਨੇ ਧੀ ਦਿੱਤੀ ਆਪਾਂ ਨੂੰ ਬਾਈ।
ਹੂੰ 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 ਹੂੰ
ਵਧੀਆ ਆਪਣਾ ਵੀ ਲਾਈਫ ਸੈੱਟ ਆ ਬਈ ਆਪਣੀ।
ਹੂੰ।
ਹਾਂਜੀ ਬਾਈ, ਚੜ੍ਹਦੀ ਕਲਾ ਬਾਈ।
ਮੈਨੂੰ ਲੱਗਦਾ ਜਿਹੜਾ ਬੰਦਾ ਦਿਲ ਦਾ ਸਾਫ਼ ਹੁੰਦਾ ਨਾ, ਉਹਨੂੰ ਰੱਬ ਆਪਣੇ ਆਪ ਹਨਾ ਰ- ਦਿੰਦਾ ਹੈ,
ਹਾਂਜੀ।
ਹਾਂਜੀ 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 ਵੀਰੇ।
ਸਾਰਾ ਕੁਝ ਸੈੱਟ ਕਰਦਾ ਹੈ। ਹਾਲਾਤ ਭਾਵੇਂ ਔਖੇ ਹੋਣ ਚਾਹੇ ਸੌਖੇ ਹੋਣ, ਪਰ ਰੱਬ ਸਾਥ ਦਿੰਦਾ।
ਹਾਂਜੀ ਹਾਂਜੀ ਬਈ, ਆਪਣਾ ਕਿਤੇ ਤੱਕ ਮਾੜਾ ਵੀ ਨਹੀਂ ਕਰਿਆ ਹੈਗਾ ਯਾਰ ਕਿਸੇ ਦਾ, ਕੋਈ ਕੋਈ ਐ ਨਹੀਂ ਵੀ ਆਪਾਂ ਆਹ ਕਰਦੀ ਆਹ ਕਰਦੀ ਨਾ, ਤੇ ਮੈਂ ਕਿਹਾ ਠੀਕ ਆ ਬਸ, ਇਹ ਮੈਨੂੰ ਨੇ ਕਹਿਤਾ ਵੀ ਠੀਕ ਆ ਬਸ, ਉਹ ਵੀ ਆਪਾਂ ਨੂੰ ਵੀ ਮਿਲ ਗਈ ਬਾਈ, ਤੇ ਮੈਂ ਇਹਨਾਂ ਨੂੰ ਕਹਿਤਾ ਬਸ ਉਹ ਵੀ ਠੀਕ ਆ ਬਸ, ਕੋਈ ਇਹਨਾਂ ਨੇ ਕੋਈ ਉਹ ਨਹੀਂ ਹੈ, ਦਿੱਕਤ ਨਹੀਂ ਕੋਈ ਜਮੀ ਵੀਰੇ, ਇਹ ਚੀਜ਼ ਆ ਬਾਈ।
ਹੂੰ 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 ਹੂੰ। ਤੇ ਬਈ ਫਿਰ ਆ ਵੀਡੀਓ ਵਾਲੇ ਪਾਸੇ ਕਿਵੇਂ ਆਏ?
ਵੀਡੀਓ ਵਾਲੇ ਪਾਸੇ ਵੀਰੇ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਆ, ਸਾਡੇ ਪਿੰਡ ਦੇ ਮੁੰਡੇ ਪਾਲੀ ਹੋ ਗਿਆ ਕਿਵੇਂ, ਤੇ ਇਹ ਮੁੰਡੇ ਵੀਡੀਓ ਬਣਾਉਂਦੇ ਹੁੰਦੇ ਸੀ।
ਹੂੰ ਹੂੰ ਹੂੰ
ਚਲੋ ਮੈਂ ਇਹਨਾਂ ਨਾਲ ਪੜ੍ਹਦਾ ਹੁੰਦਾ ਸੀ ਵੀਰੇ, ਨਾਲ ਮੈਨੂੰ ਵੀ ਲੈ ਲਿਆ ਕਰਦੇ ਸੀ ਬਈ ਵੀਡੀਓ ਦੇ ਵਿੱਚ ਇਹ।
ਹੂੰ
ਤੇ ਚਲੋ ਬਾਈ ਵੀਡੀਓ ਨਾਲ ਆਇਆ ਕਰਦੇ ਸੀ ਬਈ, ਵੀਡੀਓ ਬਣਾਈ ਜਾਂਦੇ, ਤੇ ਇਹਨੇ ਉਹਨਾਂ ਨੂੰ ਪਾਲੀ ਨੇ ਕਹਿਤਾ ਬਈ ਤੇਰਾ ਚੈਨਲ ਬਣਾ ਲੈਣਾ ਮੈਂ।
ਹੂੰ
ਮੈਂ ਵੀਰੇ ਬਣਾ ਦੇ ਕੋਈ ਗੱਲ ਨਹੀਂ, ਤੇ ਮੈਂ ਚੈਨਲ ਬਣਾਤਾ ਬਈ। ਮੈਂ ਇਕੱਲੇ ਵੀਡੀਓ ਪਾ ਲਿਆ ਕਰਦਾ ਸੀ ਬਾਈ, ਤੇ ਮੰਮੀ ਹੁੰਦੀ ਸੀ, ਮੰਮੀ ਨਾਲ ਵੀਡੀਓ ਪਾ ਲਿਆ ਕਰਦਾ ਸੀ, ਫਿਰ ਮੰਮੀ ਨਾਲ ਲੜ ਪਿਆ ਕਰੀ ਵੀ ਕਿਉਂ ਉਹ ਕਰੀ ਜਾਂਦਾ ਵੀ ਦੂਜਾ ਕੱਢੀ ਜਾਂਦਾ, ਤੇ ਮੈਂ ਕੁਛ ਨਹੀਂ ਹੁੰਦਾ ਹੈਗਾ।
ਹੂੰ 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 ਹੂੰ
ਤੇ ਮੈਂ ਚੱਲਦਾ ਚੱਲਦਾ ਜੀ ਚੱਲ ਆਪਣਾ ਵਧੀਆ ਇੱਥੇ ਤੱਕ ਕੰਮ ਵਧੀਆ ਸਿਸਟਮ ਹੋ ਗਈ ਜੀ।
ਹੂੰ ਹੂੰ। ਤੇ ਅਹ, ਫਿਰ ਅਹ, ਤੁਸੀਂ ਅਹ, ਸਭ ਤੋਂ ਵੱਡੀ ਮੁਸ਼ਕਲ ਹੁੰਦੀ ਹੈ ਵੀ ਅਹ, ਇੱਕ ਹੈ ਨਾ ਵਾਈਫ ਨੂੰ ਵੀ ਕੈਮਰੇ ਮੂਹਰੇ ਲੈ ਕੇ ਆਉਣਾ। ਅੱਜ ਕੱਲ੍ਹ ਦਾ ਤਾਂ ਜ਼ਮਾਨਾ ਇਹ ਹੈ, ਤੇ ਵਾਈ ਇਹਨਾਂ ਨੂੰ ਕਿਵੇਂ ਮਨਾਇਆ ਤੇ ਤੁਸੀਂ ਕਿਵੇਂ ਮੰਨ ਗਏ?
ਮੈंने ਵੀਰੇ ਚਲੋ ਆਪਣਾ ਦੋ ਹਜ਼ਾਰ ਇੱਕੀ ਦੇ ਵਿੱਚ ਵਿਆਹ ਹੋਇਆ ਸੀ ਵੀਰੇ ਆਪਣਾ।
ਹੂੰ ਹੂੰ
ਚਲੋ ਦੋ ਹਜ਼ਾਰ ਬਾਈ ਦੇ ਵਿੱਚ ਕਿ ਮੈਂ ਅੱਜ ਕੱਲ੍ਹ ਸੋਸ਼ਲ ਮੀਡੀਆ ਚੱਲ ਰਹੀ ਸੀ ਨਾ, ਤੇ ਮੈंने ਵੀਡੀਓ ਪਾਈ ਸੀ ਵੀਰੇ ਇੱਕ ਆਪਣੇ ਐਵੇਂ ਮੇਰੀ ਵਾਈਫ ਨੂੰ ਫੋਨ ਲੈ ਕੇ ਦਿੱਤਾ ਸੀ, ਮੈंने ਗਿਫਟ ਦਿੱਤਾ ਸੀ, ਉਹ ਵੀਡੀਓ ਬਣਾ ਲਈ ਤੇ ਉਹ ਵੀਡੀਓ ਪਾਤੀ ਵੀਰੇ।
ਹੂੰ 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 ਹੂੰ
ਉਹ ਲੋਕਾਂ ਦੇ ਬਹੁਤ ਵਧੀਆ ਕਮੈਂਟ ਆਏ ਵੀਰੇ, ਕਹਿੰਦੇ ਭਰਜਾਈ ਨਾਲ ਵੀਡੀਓ ਪਾਇਆ ਕਰਾਇਆ ਕਰਿਆ ਕਰ ਵਧੀਆ ਹਨਾ।
ਹੂੰ ਹੂੰ
ਚਲੋ ਬਈ ਉੱਥੇ ਫਿਰ ਮੈਂ ਆਖਿਆ ਤੇ ਮੰਨ ਗਏ ਵੀ ਚਲੋ ਬਣਾ ਲਿਆ ਕਰਾਂਗੇ।
ਹੂੰ ਹੂੰ
ਮੇਰੇ ਮੰਮੀ ਡੈਡੀ ਨਹੀਂ ਮੰਨੇ ਹੈਗੇ ਵੀ ਮੈਨੂੰ ਵੀ ਉਹਨਾਂ ਕਾਹਤੋਂ ਵੀ ਉਹ ਕਰਦਾ ਵੀ ਲੈ ਕੇ ਆਉਣਾ ਸੋਸ਼ਲ ਮੀਡੀਆ ਤੇ ਨਾ ਇਹ ਚੀਜ਼ ਆ।
ਹੂੰ
ਤੇ ਮੇਰਾ ਡੈਡੀ ਮੰਨਿਆ ਜੀ ਜਮੀ, ਰਿਸ਼ਤੇਦਾਰ ਵੀ ਨਹੀਂ ਮੰਨੇ ਹੈਗੇ ਵੀ ਕਿਉਂ ਇਹ ਜ਼ਰੂਰ ਜਾ ਕੱਢੀ ਇਹਨਾਂ ਤੋਂ।
ਹੂੰ
ਮੈਂ ਕੁਛ ਨਹੀਂ ਹੁੰਦਾ ਗਾ, ਮੈਂ ਆਪਾਂ ਵੀ ਚੀਜ਼ ਗਲਤ ਪਾ ਰਿਹਾ ਹਨਾ, ਵੀ ਆਪਣਾ ਕੋਈ ਆਪਦੀ ਪਾ ਰਿਹਾ ਵੀ ਕਿਵੇਂ ਨਾ ਚੱਲ ਰਿਹਾ ਸਿਸਟਮ।
ਹੂੰ ਹੂੰ
ਤੇ ਬਸ ਉੱਥੋਂ ਸ਼ੁਰੂ ਕਰਤਾ ਜੀ, ਮੰਨ ਗਏ, ਬਸ ਉਹ ਪਾਈ ਜਾਂਦੇ ਨੇ ਫਿਰ ਵੀਡੀਓ। ਤੇ ਮੇਰਾ ਡੈਡੀ ਦਾ ਹਜੇ ਵੀ ਕਹਿਦਾ ਹੁੰਦਾ, ਹੁਣ ਬਾਹਰ ਅੰਦਰ ਕਹਿੰਦੇ ਨੇ ਹਨਾ, ਲੋਕ ਕਹਿੰਦੇ ਨੇ ਵੀ ਛੋੜੀ ਮੁੰਡੇ ਦੀ ਵੀਡੀਓ ਆ ਰਹੀ ਆ, ਵੀ ਗਾਹ ਪਾ ਰਿਹਾ ਵਾਹ ਪਾ ਰਿਹਾ, ਤੇ ਉਹਨੂੰ ਕਹਿ ਦਿੰਦੇ ਨੇ, ਉਹ ਫਿਰ ਘਰੇ ਆ ਕੇ ਲੜਦੇ ਨੇ ਜੀ।
ਹੂੰ ਹੂੰ ਉਹ ਤਾਂ ਫਿਰ ਜਦੋਂ ਦੁਨੀਆ ਉਹ ਕਰ ਦਿੰਦੀ ਹੈ ਫਿਰ
ਤੇ ਫਿਰ ਘਰੇ ਆ ਕੇ ਲੜਦੇ ਨੇ ਫਿਰ। ਹਾਂ ਜੀ,
ਹਾਂਜੀ।
ਹੋ ਜਾਂਦਾ ਹੈ।
ਮੈਂ ਇਹ ਦੇਖਦੇ ਵੀ ਚੰਗੀ ਚੀਜ਼ ਪਾ ਰਿਹਾ ਜੀ।
ਹਾਂ।
ਕਿ ਬਸ ਮੈਂ ਗੁਰਦੁਆਰੇ ਜਾ ਰਿਹਾ ਨਾ, ਮੈਂ ਗੁਰਦੁਆਰੇ ਦੀ ਵੀਰੇ ਬਾਰੇ ਵੀ ਸਾਰੇ ਵੀ ਗੁਰਦੁਆਰੇ ਵੀ ਜਾਇਆ ਕਰੋ ਨਾ, ਵੀ ਉੱਥੇ ਸਾਰੇ ਮੱਥਾ ਟੇਕਿਆ ਕਰੋ, ਮਸਜਿਦ 'ਚ ਜਾਇਆ ਕਰੋ, ਮੰਦਿਰ 'ਚ ਜਾਇਆ ਕਰੋ ਨਾ, ਵੀ ਉਹ ਚੀਜ਼ਾਂ ਹੀ ਲੋਕ ਦਿਖਾ ਰਹੇ ਮੇਰੇ ਡੈਡੀ ਨੂੰ ਵੀ ਆਪ ਤੁਹਾਡੇ ਮੁੰਡੇ ਨੇ ਚੰਗੀ ਚੀਜ਼ ਪਾਈ ਆ।
ਹੂੰ ਹੂੰ ਹਾਂ।
ਬਸ ਹੋਰ ਆ ਵੀ ਆਹੀ ਪਾਈ ਜਾਂਦਾ ਵੀ ਜਲੂਸ ਕੱਢੀ ਜਾਂਦਾ, ਇਹ ਚੀਜ਼ਾਂ ਦਿਖਾਈ ਜਾਂਦੇ ਨੇ ਵੀਰੇ।
ਹੂੰ
ਤੇ ਫਿਰ ਆ ਕੇ ਮੈਨੂੰ ਕਹਿੰਦੇ ਨੇ, ਫਿਰ ਮੈਂ ਕਹਿਣਾ ਵੀ ਡੈਡੀ ਨੂੰ ਵੀ ਡੈਡੀ ਲੋਕਾਂ ਦਾ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ ਹੈਗਾ, ਆਪਾਂ ਕਾਹਦੇ ਕਾਹਦੇ ਵਿਚਾਰੇ ਆ।
ਨਹੀਂ, ਲੋਕ ਲੋਕਾਂ ਨੇ ਤਾਂ ਜਦੋਂ ਆਪਣੀ ਇਹ ਉਦੋਂ ਉਹ ਵੀ ਲੋਕ ਉਹੀ ਸੀਗੇ ਨਾ ਜਿਹੜੇ ਕਹਿੰਦੇ ਸੀ ਡੇਢ ਕਿੱਲੇ 'ਚ ਹੋਣਾ ਨਹੀਂ, ਹਨਾ?
ਹਾਂਜੀ ਹਾਂਜੀ ਹਾਂਜੀ
ਉਹ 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 ਨਹੀਂ ਨਾ, ਉਹ ਸਮਝਣਾ ਨਹੀਂ, ਉਹ ਨਹੀਂ ਸਮਝਦੇ ਵੀ ਉਹ ਜਦੋਂ ਆਪਣੇ ਘਰੇ ਕੋਈ ਦਿੱਕਤ ਆਉਂਦੀ ਹੈ ਤਾਂ ਆਪਾਂ ਆਪ ਹੀ ਕਰਨਾ ਸਮੱਸਿਆਵਾਂ ਦਾ ਹੱਲ।
ਹਾਂਜੀ
ਕਿਸੇ ਨੇ ਆ ਕੇ ਇਹ ਨਹੀਂ ਕਹਿਣਾ ਵੀ ਬਈ ਤੁਹਾਡੇ ਕੋਲੇ ਦਿੱਕਤ ਹੈ ਤਾਂ ਸਾਨੂੰ ਦੱਸੋ, ਅਸੀਂ ਕਰਦੇ ਹਾਂ ਤੁਹਾਡੀ ਮਦਦ।
ਹਾਂਜੀ ਹਾਂਜੀ
ਇਹ ਕੀ ਕਹਿੰਦੇ ਆ ਵੀ ਹਨਾ ਵੀ ਅੜਿੱਕੇ ਬਣਨਾ ਚੱਲੋ ਵਾਧੂ ਆ।
ਹਾਂਜੀ ਹਾਂਜੀ ਡਿੱਕੇ ਬਹੁਤ ਬਣੇ ਵੀਰੇ। ਚਲੋ ਕੋਈ ਗੱਲ ਨੀ, ਆਪਣਾ ਉਹ ਪਰਮਾਤਮਾ ਨੇ ਬਹੁਤ ਸਾਥ ਦਿੱਤਾ ਬਾਈ ਯਾਰ। ਅੰਨੀ ਮਜਬੂਰੀ ਸੀ ਨਾ ਕਿਵੇਂ ਅੰਨੇ ਸਾਲ ਸਿਕਿਉਰਿਟੀ ਗਾਰਡ ਕੰਮ, ਹੁਣ ਵੀ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਵੀਰੇ ਮੈਂ।
ਹੂੰ ਹੂੰ ਹੂੰ
ਮੇਰੀ ਨਾਈਟ ਡਿਊਟੀ ਆ ਵੀਰੇ, ਚੌਵੀ ਘੰਟੇ ਲਾ ਕੇ ਆਉਣਾ ਮੈਂ, ਦਿਨ ਰਾਤ ਲਾ ਕੇ ਆਉਣਾ ਵੀਰੇ। ਆ ਕੇ ਫਿਰ ਡੰਗਰ ਪਸ਼ੂ ਦਾ ਕਰਦੇ ਆ ਵੀਰੇ, ਕੱਖ ਲਿਆਉਣੇ ਆ ਵੱਢ ਕੇ, ਸੰਨੀ ਲਾਉਣੇ ਆ ਹਨਾ, ਸਾਰੇ ਕੰਮ ਮੈਨੂੰ ਕਰਨੇ ਪੈਂਦੇ ਆ।
ਹੂੰ ਹੂੰ
ਡੈਡੀ ਵੀ ਕੰਮ ਤੇ ਜਾਂਦਾ ਵੀਰੇ ਤੇ ਮੇਰੀ ਮੰਮੀ ਵੀਰੇ ਕੰਮ ਤੇ ਜਾਂਦੀ ਆ ਬਾਈ।
ਹੂੰ ਅੱਛਾ, ਸਾਰਾ ਪਰਿਵਾਰ
ਹਾਂ ਹਾਂ, ਮੇਰੀ ਮੰਮੀ ਡੈਡੀ ਬਈ ਫੈਕਟਰੀ 'ਚ ਲੱਗੇ ਨੇ ਦੋ ਜਾਣੇ, ਇਹ ਉੱਥੇ ਜਾਂਦੇ ਆ।
ਹੂੰ
ਤੇ ਵੀ ਮੈਂ ਦਿਨ ਅਹ ਡੰਗਰ ਪਸ਼ੂ ਦਾ ਸਾਂਭਦਾ, ਮੇਰੀ ਵਾਈਫ ਘਰ ਦਾ ਸਾਂਭਦੀ ਫਿਰ ਰੋਟੀ ਪਾਣੀ ਦਾ ਬਣਾਉਂਦੀ ਆ ਜੀ।
ਹੂੰ
ਜੇ ਤਾਂ ਕੰਮ ਕਰਦੇ ਆ ਵੀਰੇ ਤਾਂ ਜਾ ਘਰ ਦਾ ਗੁਜ਼ਾਰਾ ਚੱਲ ਰਿਹਾ ਬਈ, ਨਹੀਂ ਤਾਂ ਬਈ ਤੈਨੂੰ ਨੂੰ ਡੂਢ ਕਿੱਲਾ ਕਰਦਾ ਵੇਚਦਾ ਤੇ ਆਪਾਂ ਤਾਂ ਆਪਾਂ ਸੰਭਾਲ ਰੱਖਿਆ ਵੀ ਆਪਣੀ ਇੱਜ਼ਤ ਆ ਬਈ ਆਪਣੀ ਹਨਾ, ਉਹ ਆਪਾਂ ਨੇ ਵੀ ਕਿਤੇ ਹੈਗਾ ਆਪਾਂ ਉੱਥੇ ਹੀ ਰੱਖਿਆ ਵੀਰੇ ਉਹ।
ਹੂੰ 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 ਇਹ ਵੀ ਕਹਿੰਦੇ ਵੀ ਹਨਾ ਇੱਕ ਮਾਂ ਹੀ ਹੁੰਦੀ ਹੈ ਜ਼ਮੀਨ ਵੀ।
ਹਾਂ, ਮਾਂ ਹੁੰਦੀ ਆ ਵੀਰੇ, ਇਹ ਚੀਜ਼ ਆ ਬਈ।
ਹੂੰ ਤੇ ਭੈਣੇ ਤੁਸੀਂ ਫਿਰ ਕਿਵੇਂ ਤੁਹਾਨੂੰ ਕਿਵੇਂ ਲੱਗਿਆ ਵੀ ਜਦੋਂ ਇਹਨਾਂ ਨੇ ਕਿਹਾ ਵੀ ਤੂੰ ਵੀ ਤੁਸੀਂ ਵੀ ਵੀਡੀਓ ਬਣਾਇਆ ਕਰੋ, ਤੁਹਾਡੇ ਵੀ ਮਨ 'ਚ ਸੀਗਾ? ਇਹਨਾਂ ਦੇ ਤਾਂ ਸ਼ੁਰੂ ਤੋਂ ਐਕਟਿੰਗ ਦਾ ਕੀੜਾ ਸੀਗਾ, ਤੁਹਾਡੇ ਵੀ ਸੀਗਾ?
ਨਾਲੇ ਘਰੇ ਆਪਦੀ ਨਾ ਮੇਰੀ ਦਾਦੀ ਹੈਗੀ ਸੀ, ਉਹਨਾਂ ਸੋਟੀ ਦਾ ਕਰਦੇ ਹੁੰਦੀ ਸੀ ਤੇ ਬਸ ਸਾਰੇ ਨਾ ਸਾਡੇ ਅਹ ਵੀ ਉਦਾਸ ਜਿਹੇ ਹੋ ਕੇ ਬਹਿ ਜਾਂਦੇ ਹੁੰਦੇ ਸੀ।
ਹਾਂ ਹਾਂ ਹਾਂ।
ਤੇ ਮੇਰੇ ਡੈਡੀ ਐ ਕਹਿੰਦੇ ਹੁੰਦੇ ਸੀ, ਕਹਿੰਦਾ ਇਹ ਤਾਂ ਪੂਰੀ ਐਕਟਰ ਨਹੀਂ ਬਣੂਗੀ।
ਹੂੰ
ਤੇ ਉਹ ਗੱਲ ਮੈਨੂੰ ਯਾਦ ਆਇਆ ਕਰੇ, ਮੇਰੇ ਹੱਥ ਨਹੀਂ ਅਸੀਂ ਸਾਰੇ ਇਕੱਠੇ ਹੋ ਕੇ ਬਹਿ ਜਾਂਦੇ ਸੀ ਤੇ ਮੇਰੀ ਦਾਦੀ ਦੀ ਮੈਂ ਸੋਟੀ ਲਾ ਦਿੰਦੀ ਹੁੰਦੀ ਸੀ, ਬੁੜੀ ਬਣਨ ਵਾਲੀ ਐਕਟਿੰਗ ਜੀ ਕਰਨ ਲੱਗ ਜਾਂਦੀ ਸੀ।
ਹੂੰ ਹੂੰ
ਮੇਰਾ ਭਾਈ ਕਹਿੰਦਾ ਕਹਿੰਦਾ ਇਹ ਤਾਂ ਪੂਰੀ ਐਕਟਿੰਗ ਹੀ ਕਰਦੀ ਆ, ਕਹਿੰਦਾ ਬਹੁਤ ਸੋਹਣੀ ਲੱਗਦੀ ਆ।
ਹੂੰ
ਤੇ ਉਹਦੇ ਫੋਨ ਨਹੀਂ ਹੁੰਦੇ ਹੁੰਦੇ ਸੀ, ਅਸੀਂ ਸਾਰੇ ਜਣੇ ਬੈਠੇ ਗੱਲਾਂ ਕਰੀ ਜਾਂਦੇ। ਉਹ ਵੀ ਮੇਰੀ ਯਾਦ ਹੀ ਗੱਲਾਂ ਆ ਗਈ। ਮੇਰੇ ਪਹਿਲਾਂ ਤਾਂ ਮੈਂ ਇਹਦੇ ਪਾਪਾ ਨੂੰ ਪੁੱਛਿਆ ਜਦੋਂ ਵੀਡੀਓ ਹੀ ਪਾਈ ਪਹਿਲੀ, ਤੇ ਮੇਰੇ ਪਾਪਾ ਕਹਿੰਦਾ ਕਹਿੰਦਾ ਜਿਵੇਂ ਤੇਰੇ ਉੱਥੋਂ ਵਾਲੇ ਪਰਿਵਾਰ ਨੂੰ ਲੱਗੇ ਵੀ ਐ ਨਾ ਕਹਿ ਦੇਣ ਵੀ ਕੁੜੀ ਆ ਇਹ ਕਿਹੋ ਜਿਹੀ ਵੀਡੀਓ ਜੀ ਪਾਉਣ ਲੱਗ ਗਈ।
ਹੂੰ ਹੂੰ
ਮੈਂ ਕਿਹਾ ਕੋਈ ਨਾ ਪਾਪਾ। ਕਹਿੰਦਾ ਫਿਰ ਤਾਂ ਕਹਿੰਦਾ ਬਣਾ ਲਿਆ ਕਰੋ। ਮੈਂ ਪਹਿਲਾਂ ਉਹਨਾਂ ਤੋਂ ਪੁੱਛਿਆ ਤੇ ਫਿਰ ਮੈਂ ਜਿਹੜੀ ਅਸੀਂ ਪਹਿਲੀ ਵੀਡੀਓ ਪਾਈ ਉਹਨਾਂ ਨੇ ਦੇਖੀ, ਬਹੁਤ ਹਾਸੇ ਵੀ ਵਧੀਆ ਵੀ ਲੱਗਿਆ ਉਹਨਾਂ ਨੂੰ।
ਹੂੰ
ਤੇ ਕਹਿੰਦੇ ਕੋਈ ਨਾ ਪਾ ਲਿਆ ਕਰੋ। ਮੈਂ ਕਿਹਾ ਠੀਕ ਆ। ਮੈਂ ਇੱਥੇ ਵਾਲੇ ਡੈਡੀ ਜੇ ਕਰਨ ਲੱਗ ਗਏ ਤੇ ਕਹਿੰਦੇ ਨਾ ਬੇਟਾ, ਕਹਿੰਦਾ ਵਧੀਆ ਨੀ ਲੱਗਦੇ ਹੈਗੇ, ਲੋਕ ਐਂ ਕਹਿੰਦੇ ਆ ਜਾਣ ਲੱਗੇ ਵੀ ਇਹਨਾਂ ਦੀ ਨੂੰਹ ਅੱਜ ਆਈ ਆ, ਹਜੇ ਮਹੀਨੇ ਦੋ ਹੋਏ ਨੇ, ਵੀਡੀਓ ਪਾਉਣ ਲੱਗ ਗਏ।
ਹੂੰ
ਮੈਂ ਕਿਹਾ ਨਾ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮਨਪ੍ਰੀਤ ਨਾ ਵੀਡੀਓ ਤੁਸੀਂ ਪਾਇਆ ਕਰੋ ਜੀ, ਤੇ ਏਦਾਂ ਵੀ ਲੋਕ ਕਹਿੰਦੇ ਆ ਡੈਡੀ ਨੂੰ।
ਹੂੰ
ਤੇ ਫਿਰ ਨਾ ਕਹਿੰਦਾ ਕੋਈ ਨਾ, ਲੋਕ ਤਾਂ ਬਹੁਤ ਕੁਝ ਕਹਿੰਦੇ ਹੁੰਦੇ ਆ। ਮੈਂ ਕਿਹਾ ਡੈਡੀ ਨੀ ਸਮਝਦਾ ਨਾ।
ਹੂੰ ਹੂੰ
ਤੇ ਫਿਰ ਅਸੀਂ ਪਾ ਲਿਆ ਕਰੀਏ ਚੋਰੀਓ, ਤੇ ਡੈਡੀ ਕਿਹਾ ਕਰੇ ਤੁਸੀਂ ਹਟਦੇ ਨੀ।
ਹੂੰ
ਮੈਂ ਕਿਹਾ ਨਾ ਡੈਡੀ ਕੁਛ ਨੀ ਹੁੰਦਾ, ਫਿਰ ਕੀ ਹੁੰਦਾ ਆ। ਕਹਿੰਦਾ ਨਾ ਤੁਸੀਂ ਹਟਦੇ ਨੀ, ਕਹਿੰਦਾ ਤੁਹਾਡਾ ਫੋਨ ਭੰਨ ਦੂੰਗਾ। ਤੇ ਫਿਰ ਹੌਲੀ ਹੌਲੀ ਡੈਡੀ ਵਧੀਆ ਕਰਨ ਲੱਗ ਗਏ। ਹੁਣ ਫਿਰ ਥੋੜੇ ਕੁ ਦਿਨ ਹੋ ਗਏ ਆ, ਕਹਿੰਦਾ ਨਾ ਤੁਸੀਂ ਵੀਡੀਓ ਨਾ ਪਾਇਆ ਕਰੋ, ਕਹਿੰਦਾ ਮੈਨੂੰ ਵਧੀਆ ਨੀ ਲੱਗਦਾ ਵੀ ਜਦੋਂ ਮੈਂ ਇੱਥੇ ਲੰਘਦਾ ਮੈਨੂੰ ਐ ਲੋਕ ਐ ਦੱਸਦੇ ਹੁੰਦੇ ਆ ਵੀ ਇਹੋ ਜਿਹੀ ਵੀਡੀਓ ਪਾ ਰੱਖੀ ਆ।
ਹੂੰ ਹੂੰ।
ਮੈਂ ਕਿਹਾ ਡੈਡੀ ਅਸੀਂ ਕਿਹੜਾ ਵੀ।
ਤੁਹਾਡੀਆਂ ਤਾਂ ਵੀਡੀਓ ਮੈਂ ਵੇਖੀਆਂ ਸਾਰੀਆਂ ਸਾਫ਼ ਸੁਥਰੀਆਂ ਹੀ ਆ, ਕੋਈ ਮਾੜੀ ਤਾਂ ਹੈ ਨਹੀਂ। ਇਹੋ ਜਿਹੀ ਕਿਹੜੀ ਗਲਤ ਵੀਡੀਓ ਪੈ ਗਈ?
ਕੋਈ ਗੱਲ ਨਾ ਕੋਈ ਆਪਾਂ ਗਲਤ ਵੀਡੀਓ ਨਹੀਂ ਪਾ ਰਹੇ ਬਈ, ਬਸ ਮੈਂ ਵੀ ਸੋਸ਼ਲ ਮੀਡੀਆ ਤੇ ਫੇਮਸ ਹੋ ਰਿਹਾ ਜਾਂ ਕਿਵੇਂ ਮਰਜ਼ੀ ਲਾ ਲਓ ਨਾ, ਤੇ ਕਦੇ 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 ਜਰਿਆ ਨਹੀਂ ਜਾਂਦਾ।
ਅਸਲ 'ਚ ਜਰਿਆ ਨਹੀਂ ਜਾਂਦਾ।
ਇਹ ਚੀਜ਼ ਆ ਨਾ ਵੀਰੇ।
ਕਰਮਜੀਤ ਅਨਮੋਲ ਦੇ ਪਿੰਡ ਦਾ, ਕਰਮਜੀਤ ਅਨਮੋਲ ਦਾ ਪਿੰਡ ਹੈ ਹਨਾ, ਉਹਦਾ ਨਾਮ ਹੈ, ਗੰਡੂਆ ਗੰਡੂਆ ਹੋਈ ਹੁੰਦੀ ਹੈ, ਤਾਂ
ਹਾਂਜੀ ਵੀਰੇ।
ਹਾਂਜੀ।
ਤੁਸੀਂ ਵੀ ਇਹ ਨਾਮ ਪਿੰਡ ਦਾ ਨਾਮ ਰੋਸ਼ਨ ਕਰਦੇ ਹੋ ਤਾਂ ਕੋਈ ਮਾੜੀ ਗੱਲ ਥੋੜੀ ਹੈ।
ਬਈ ਆਪਾਂ ਗੱਲ ਬਈ ਕਿਵੇਂ ਕੋਈ ਆਪਾਂ ਗਲਤ ਚੀਜ਼ ਨਹੀਂ ਪਾ ਰਹੇ ਬਈ ਨਾ, ਕਿਵੇਂ ਚੁੱਲ੍ਹੇ ਤੇ ਰੋਟੀ ਬਣਾਉ ਜਾਂ ਕੰਮ ਲਾਉਣਾ, ਕਿਵੇਂ ਇਹ ਚੀਜ਼ਾਂ ਬਹੁਤ ਖਤਮ ਹੋ ਰਹੀਆਂ ਨੇ ਨਾ।
ਹੂੰ। ਖੁਸ਼ੀ ਦੀ ਮੰਮੀ ਬੜਾ ਮਸ਼ਹੂਰ ਸੀ।
ਹਾਂ ਹਾਂ ਹਾਂ, ਖੁਸ਼ੀ ਦੀ ਮੰਮੀ ਤਾਂ ਕਰਕੇ ਬਈ ਬਾਈ ਇਹ ਚੀਜ਼ ਬਈ ਪਾਈ ਜਾਂਦੇ ਕਿ ਨੋਰਮਲ ਚੀਜ਼ਾਂ ਨਾ ਆਪਾਂ ਉਹ ਗਲਤ ਨਹੀਂ ਪਾਈ ਬਈ, ਕੁਛ ਨੂੰ ਕੋਈ ਗਲਤ ਨਹੀਂ ਕਹਿ ਰਹੇ ਯਾਰ, ਪਰ ਲੋਕ ਫੇਰ ਵੀ ਯਾਰ ਉਹ ਕਰੀ ਜਾਂਦੇ ਨੇ ਬਈ ਯਾਰ।
ਹੈਂ? ਹੂੰ ਹੂੰ ਹੂੰ। ਕੋਈ ਨਹੀਂ, ਲੋਕਾਂ ਦੀ ਪਰਵਾਹ ਨਾ ਕਰੋ।
ਕੋਈ ਦਿੱਕਤ
ਤੇ ਅ, ਅ, ਸਭ ਤੋਂ ਵੱਡੀ ਸਮੱਸਿਆ ਉਦੋਂ ਆਉਂਦੀ ਹੈ ਜਦੋਂ ਰਿਸ਼ਤੇ ਅ, ਨਾ ਰਿਸ਼ਤੇਦਾਰ ਵੀ ਕਹਿਣ ਲੱਗ ਜਾਂਦੇ ਆ। ਇਹ ਕਦੇ ਇਹ ਨੀ- ਇਹ ਤਾਂ ਨਹੀਂ ਪਿਆ ਵੀ ਹਾਂ ਵੀ ਰਿਸ਼ਤੇਦਾਰਾਂ ਨੇ ਵੀ ਕਹਿਣ ਲੱਗ ਗਏ ਹੁਣ?
ਹਾਂਜੀ। ਨਾ ਬਾਈ ਕਿਹਾ ਰਿਸ਼ਤੇਦਾਰਾਂ ਨੇ ਬਹੁਤ ਆ, ਇੱਥੇ ਵਾਲਿਆਂ ਨੇ ਕਿਹਾ, ਮੇਰੇ ਉੱਧਰਲੇ ਨੇ ਕਿਸੇ ਨੇ ਨੀ ਕਿਹਾ ਕੁਛ।
ਹੂੰ
ਹਾਂ ਉਹਦਾ ਸਗੋਂ ਇੰਨੇ ਕਹਿੰਦੇ ਵਧੀਆ ਤੁਸੀਂ ਦੇਖਦੇ ਹੋ।
ਹੂੰ।
ਤੇ ਮੈਂ ਤੇ ਮੇਰੀ ਮਾਸੀ ਸੱਸ ਹੋ ਗਈ, ਇਹ ਸਾਰੇ ਕਹਿਣ ਲੱਗੇ, ਕਹਿੰਦੀ ਇੱਕ ਤਾਂ ਹੈਗਾ ਸੀ ਕਮਲਾ, ਕਹਿੰਦੀ ਇੱਕ ਹੋਰ ਆ ਗਈ ਨਾਲ। ਮੈਂ ਕਿਹਾ ਕੋਈ ਨਾ ਫਿਰ ਕੀ ਹੈ, ਮੈਂ ਕਿਹਾ ਕਮਲੇ ਵੀ ਤਾਂ ਦੁਨੀਆ ਤੇ ਹੁੰਦੇ ਆ।
ਹੂੰ।
ਨਹੀਂ, ਜੇ ਤੁਸੀਂ ਅ, ਇੱਕੋ ਜਿਹੇ ਆ ਤਾਂ ਤਾਂ ਬਹੁਤ ਵਧੀਆ, ਮੇਰੀ ਤਾਂ ਬਹੁਤ ਵਧੀਆ ਚੱਲਦੀ ਹੈ।
ਹਾਂ।
ਮੈਨੂੰ ਤਾਂ ਮੈਨੂੰ ਤਾਂ ਇਹਨਾਂ ਨੇ ਇਹਨਾਂ ਦੀ ਉਹ ਆਈ ਇਹ ਸੋਚ ਰਿਹਾ ਵੀ ਉਧਰਲੀ ਬੋਲੀ ਕਿ ਕਿਵੇਂ ਆ, ਤੇ ਇਹਨਾਂ ਨੇ ਜਮਾਂ ਇੱਧਰਲੀ ਸਿੱਖ ਲਈ ਬੋਲੀ ਹੈ।
ਨਾ ਬਈ ਪਹਿਲਾਂ ਬਹੁਤ ਦਿੱਕਤ ਆਈ ਇਹਨਾਂ ਨੂੰ, ਕਹਿੰਦੇ ਆਪਾਂ ਇੱਧਰ ਖੂਲੜੀ ਕਹਿੰਦੇ ਇਹਨੂੰ ਹਨਾ, ਕੱਖਾਂ ਨੂੰ ਖੂਲੜੀ ਕਹਿੰਦੇ, ਇਹ ਖਰਾਨੀ ਕਹਿੰਦੇ ਨੇ।
ਹਾਂ ਹਾਂ ਹਾਂ।
ਬਹੁਤ ਚੀਜ਼ਾਂ ਦਿੱਕਤ ਆਈ ਵੀਰੇ, ਉਹ ਦੱਸ ਵੀ ਕੀ ਕਹਿੰਦੇ।
ਫਿਰ ਤਾਂ ਅਸੀਂ ਨਾ ਇੱਕ ਸਬਜ਼ੀ ਦਾਲ ਦਾਲ ਕਹੀ ਜਾਇਆ ਕਰਨਾ।
ਹਾਂ।
ਮੈਂ ਸੋਚਾਂ ਵਿੱਚ ਬੈਠੀ ਸੋਚੀ ਜਾਇਆ ਕਰਾਂ, ਮੈਂ ਕਿਹਾ ਹਾਏ ਮੰਮਾ ਅੱਜ ਵੀ ਦਾਲ ਬਣਾਉਣਗੇ ਹੈਂ।
ਹੂੰ।
ਫਿਰ ਮੰਮੀ ਇੱਕ ਦਿਨ ਕੱਦੂ ਆਏ, ਮੈਂ ਕਿਹਾ ਮੰਮੀ ਇਹ ਤਾਂ ਕੱਦੂ ਦੀ ਸਬਜ਼ੀ ਬਣਾਵਾਂਗੇ, ਕਹਿੰਦੀ ਨਾ ਅਸੀਂ ਤਾਂ ਦਾਲ ਹੀ ਕਹੀਦਾ।
ਇਹ ਚੀਜ਼ ਹੈ ਜੀ।
ਮੈਂ ਕਿਹਾ ਮੰਮੀ ਆ
ਆਪਣੇ ਇੱਧਰ ਮਾਲਵੇ 'ਚ ਤਾਂ ਮੀਟ ਨੂੰ ਵੀ ਦਾਲ ਹੀ ਕਹਿੰਦੇ ਆ।
ਹਾਂ,
ਹਾਂਜੀ।
ਸਹੀ ਗੱਲ ਹੈ ਵੀਰ ਜੀ। ਬਾਕੀ ਹੋਰ ਵੀ ਕਾਫੀ ਮਤਲਬ ਹੌਲੀ ਹੌਲੀ ਮਤਲਬ ਜੀ ਨੀ ਲੱਗਿਆ ਵੀਰੇ, ਚਾਰ ਪੰਜ ਮਹੀਨੇ ਦਾ ਨਾ।
ਹੂੰ। ਬਹੁਤ ਫਰਕ ਆ ਨਾ ਇੱਧਰ ਤੇ ਉੱਧਰ।
ਹੂੰ, ਬਹੁਤ ਜ਼ਿਆਦਾ ਵੀਰੇ।
ਹਾਂ, ਤੇ ਮੈਂ ਕਿਹਾ ਪਹਿਲਾਂ ਮੈਂ ਅਗਰ ਮੈਂ ਤਾਂ ਇੱਧਰ ਤਾਂ ਵੈਸ਼ਨੂੰ ਆ ਸੀ, ਮੈਂ ਕਿਤੇ ਵਿਆਹ 'ਚ ਚੱਲ ਜਾਂਦੇ ਸੀ, ਮੈਂ ਕਿਹਾ ਸਮਝ ਤਾਂ ਆਉਂਦੀ ਨੀ, ਹਰੇਕ ਸਬਜ਼ੀ ਨੂੰ ਦਾਲ ਹੀ ਕਹਿ ਦਿੰਦੇ ਆ।
ਹੂੰ। ਹੂੰ।
ਮੰਮੀ ਕਿਤੇ ਹੋਰ ਕੁਝ ਖਾਣ ਲੱਗ ਗਏ।
ਨਾ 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 ਨਾ, ਇਹ ਕੋਈ ਦਿੱਕਤ ਨਹੀਂ।
ਹੂੰ। ਤੁਸੀਂ ਤਾਂ ਹੁਣ ਜਮਾਂ ਸਿੱਖ ਗਏ ਇੱਧਰ ਨਾ ਬੋਲੀ।
ਹਾਂਜੀ, ਮੈਂ ਉੱਧਰ ਵਗ ਜਾ, ਮੈਂ ਪਿੰਡ ਜਾ ਕੇ ਆਈ ਹਾਂ ਥੋੜੇ ਦਿਨ ਹੋ ਗਏ। ਤੇ ਮੈਨੂੰ ਮੇਰੇ ਡੈਡੀ ਕਹਿੰਦਾ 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 ਤੂੰ ਤਾਂ ਹੈ ਨੀ ਸਾਡੀ ਕੁੜੀ, ਕਹਿੰਦਾ ਬਦਲ ਗਈ ਕਾਫੀ ਤੂੰ, ਕਹਿੰਦਾ ਸਾਡੇ ਵਾਲੀ ਭਾਸ਼ਾ ਬੋਲ ਕੇ ਸਾਨੂੰ ਸਮਝ ਨਹੀਂ ਆਉਂਦੀ।
ਉਧਰ ਚੱਲ ਜਾ ਕਹਿੰਦੇ, ਇੱਧਰ ਵਗ ਜਾ ਨਾ।
ਹੂੰ, ਹੋਰ ਵੀ ਦੱਸੋ ਕੀ ਕੁਝ ਕਹਿੰਦੇ ਨੇ।
ਬਸ।
ਹੂੰ, ਸੰਗਦੇ ਆ।
ਹੂੰ।
ਬਹੁਤ ਵਧੀਆ ਲੱਗੀ ਬਾਈ ਯਾਰ, ਕੋਈ ਦਿੱਕਤ ਨਹੀਂ, ਬਸ ਇਹ ਚੀਜ਼ ਬਹੁਤ ਵਧੀਆ ਚੱਲ ਜਾਂਦੀ ਹੈ ਆਪਣੀ ਲਾਈਫ ਹੈ ਨਾ, ਪਰ ਲੋਕ ਲੋਕ ਨਹੀਂ ਹਟਦੇ ਹੈਗੇ।
ਹੂੰ। ਹੂੰ। ਲੋਕਾਂ ਦਾ ਤਾਂ ਕੋਈ ਚੱਕਰ ਨਹੀਂ, ਲੋਕਾਂ ਦੀ ਲੋ- ਲੋਕਾਂ ਦਾ ਕੀ ਹੈ, ਲੋਕਾਂ ਦਾ ਤਾਂ ਕੰਮ ਹੀ ਕਹਿਣਾ ਹੈ।
ਹਾਂਜੀ।
ਹਾਂਜੀ ਹਾਂਜੀ ਬਾਈ।
ਹਨਾ, ਲੋਕਾਂ ਨੇ ਤਾਂ ਹਨਾ ਅ, ਤੁਸੀਂ ਜਿਵੇਂ ਕਿਹਾ ਵੀ ਹਨਾ ਬਾਬਾ ਨਾਨਕ ਨੂੰ ਨਹੀਂ ਛੱਡਿਆ। ਹੁਣ ਹੁਣ ਉਹੀ ਲੋਕ, ਇਹ ਇਹ ਨਾ ਸਿਸਟਮ ਹੈ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ।
ਪਹਿਲਾਂ ਤਾਂ ਲੋਕ ਮਜ਼ਾਕ ਉਡਾਉਂਦੇ ਆ, ਫਿਰ ਵਿਰੋਧ ਕਰਦੇ ਆ, ਫਿਰ
ਹਾਂਜੀ ਹਾਂਜੀ ਵੀਰੇ।
ਹਾਂਜੀ।
ਫਿਰ ਉਹ ਉਹ ਉਸੇ ਤੇ ਮਗਰ ਆਪ ਤੁਰ ਪੈਂਦੇ ਆ।
ਬਸ ਬਾਈ ਪਹਿਲਾਂ ਹੀ- ਪਹਿਲਾਂ ਚਲੋ ਚੱਲਦਾ ਸਿਸਟਮ, ਪਹਿਲਾਂ ਮੈਨੂੰ ਕਹਿ ਕਰਦੇ ਲੋਕ ਪਿੰਡ ਦੇ ਵੀ ਹੁਣ ਤਾਂ ਆ ਗਏ ਪੈਸੇ ਤੈਨੂੰ YouTube ਤੇ ਆ ਗਏ ਪੈਸੇ, ਚਲੋ ਵਧੀਆ ਵਧੀਆ ਆਪਾਂ YouTube ਤੇ ਹੀ ਪੈਸੇ ਆਉਣ ਲੱਗ ਗਏ, ਆਪਾਂ ਉਹਨਾਂ ਦੇ ਮੂੰਹ ਬੰਦ ਕਰਤੇ ਬਾਈ ਆਪਾਂ ਨੇ ਉਹਨਾਂ ਦੇ।
ਹੂੰ। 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 ਹੂੰ।
Facebook ਤੇ ਵੀ ਆਪਾਂ ਨੂੰ ਪੇਮੈਂਟ ਆਉਣ ਲੱਗ ਗਈ ਬਾਈ, ਉਹਨਾਂ ਦੇ ਫੇਸ ਵੀ ਮੂੰਹ ਬੰਦ ਕਰਤੇ ਬਾਈ।
ਹੂੰ।
ਤੇ ਹੁਣ ਮੈਂ Instagram ਤੇ ਵੀਡੀਓ ਪਾਉਣਾ ਬਾਈ, ਹੁਣ ਲੋਕ ਨੂੰ ਜ਼ਿਆਦਾ ਹੀ ਜਾਂਦਾ ਨਾ ਇਹ ਚੀਜ਼ ਆ ਬਾਈ।
ਹੂੰ। ਹੂੰ।
ਤੇ ਬਹੁਤ ਪੁੱਠਾ ਵੀ ਬੋਲਦੇ ਨੇ ਨਾ ਵਿੱਚ ਕਮੈਂਟਾਂ ਦੇ ਵਿੱਚ ਵੀ ਮੈਨੂੰ ਪੁੱਠਾ ਬੋਲਦੇ ਨੇ, ਕਹਿੰਦੇ ਦਸ ਕਮੈਂਟ ਹੋਏ, ਦਸ ਕਮੈਂਟਾਂ ਵਿੱਚ ਦੋ ਪੁੱਠਾ ਬੋਲਦੇ ਬੋਲਣਾ, ਆਪਾਂ ਨੂੰ ਟੈਨਸ਼ਨ ਨਹੀਂ ਲੈਂਦੇ ਬਈ ਆਪਾਂ ਨੂੰ।
ਅਸੀਂ ਤਾਂ interview ਕਰਦੇ ਆ, ਸਾਨੂੰ ਵੀ ਗਾਲਾਂ ਕੱਢੀ ਜਾਂਦੇ ਰਹਿੰਦੇ ਆ।
ਹਾਂ
ਇਹ ਤਾਂ ਭਾਈ ਦੁਨੀਆ ਦਾ ਕੰਮ ਹੈ।
ਹਮ, ਇਹ ਚੀਜ਼ ਆ ਜੀ।
ਤੇ ਤੇ ਫਿਰ ਕਮੈਂਟਾਂ ਨੂੰ ਕਿਵੇਂ ਡੀਲ ਕਰਦੇ ਹੋ? ਚਲੋ ਹੁ- ਹੁੰਦਾ ਹੈ ਵੀ ਜਦੋਂ ਕਈ ਵਾਰੀ ਤਾਂ ਨਾ ਮੈਂ ਵੀ ਜਦੋਂ ਪੜ੍ਹ ਲੈਂਦਾ, ਮੈਂ ਤਾਂ ਪੜ੍ਹਦਾ ਹੀ ਨਹੀਂ ਕਮੈਂਟ, ਜੇ ਕਦੇ ਪੜ੍ਹ ਲਾਂ ਵੀ ਕੋਈ ਮਾੜਾ ਮੋਟਾ ਆਇਆ ਹੋਵੇ ਮੈਨੂੰ ਵੀ ਫੀਲ ਹੋ ਜਾਂਦਾ ਵੀ ਦੱਸ ਮੈਂ ਕੀ ਗਲਤ ਕੀਤਾ।
ਉਹੀ ਤਾਂ ਗੱਲ ਹੈ।
ਤੁਸੀਂ ਫਿਰ ਕਿਵੇਂ ਕਿਵੇਂ ਡੀਲ ਕਰਦੇ ਹੋ?
ਬਸ ਆਪਾਂ ਟੈਨਸ਼ਨ ਫਰੀ ਹੋ ਜਾਂਦੇ ਆ ਵੀ ਚਲੋ ਮਤਲਬ ਕਿਹੜੇ ਮਾੜੇ ਲੋਕ ਨੇ ਨਾ ਮਾੜੀ ਕਮੈਂਟ ਕਰਨਗੇ ਜੀ, ਇਹ ਚੀਜ਼ ਆ।
ਹੂੰ।
ਜਿਹੜੇ ਚੰਗੇ ਨੇ ਤੇ ਉਹ ਚੰਗੇ ਕਰਨਗੇ ਜੀ।
ਹੂੰ।
ਤੇ ਹੁਣ ਆਪਾਂ ਅਮ, ਆਪਣਾ ਮੰਨ ਕੇ ਚੱਲੋ ਵੀ ਵੀਹ ਕਮੈਂਟ ਆਉਣੇ, ਵੀਹ ਦੇ ਵਿੱਚੋਂ ਚਾਰ ਕਮੈਂਟ ਆਪਾਂ ਨੂੰ ਉਹ ਗਲਤ ਆ ਗਏ ਜੀ, ਆਪਾਂ ਕਹਿੰਦੇ ਵੀ ਛੱਡ ਪਰਾਂ ਯਾਰ, ਕੀ ਇਹਨਾਂ ਨਾਲ ਬੋਲਣਾ, ਇਹਨਾਂ ਗੰਦੇ ਦਾ ਆਪਾਂ ਇਹਨਾਂ ਗੰਦੇ ਥੋੜੀ ਹੋਣਾ ਆਪਾਂ ਨੇ, ਇਹ ਚੀਜ਼ ਆ ਬਾਈ।
ਹੂੰ। ਹੂੰ।
ਤਾਂ ਕਰਕੇ ਆਪਾਂ ਟੈਨਸ਼ਨ ਨਹੀਂ ਲੈਂਦੇ ਬਾਈ।
ਹੂੰ।
ਅਜੇ ਬਹੁਤ ਪਿਆਰ ਵੀ ਬਹੁਤ ਕਰਦੇ ਨੇ ਬਾਈ, ਫੋਨ ਵੀ ਬਹੁਤ ਆਉਂਦੇ ਨੇ, ਕਿਵੇਂ ਆਸਟ੍ਰੇਲੀਆ ਤੋਂ ਫੋਨ ਆਇਆ ਜੀ, ਯੂਕੇ ਤੋਂ ਫੋਨ ਆਉਂਦੇ ਹਨਾ, ਕੈਨੇਡਾ ਤੋਂ ਫੋਨ ਆਉਂਦੇ ਆ, ਬਾਕੀ ਆਪਣੇ ਪੰਜਾਬ ਚ ਇੰਡੀਆ ਤੋਂ ਬਹੁਤ ਫੋਨ ਆਉਂਦੇ ਆ ਬਾਈ, ਤੁਹਾਡੀ ਵੀਡੀਓ ਬਹੁਤ ਵਧੀਆ ਲੱਗਦੀ ਵੀ ਤੁਹਾਡੇ ਲਵੇ ਆ ਕੇ ਜਾਵਾਂਗੇ, ਮਿਲ ਕੇ ਜਾਵਾਂਗੇ।
ਹੂੰ।
ਆਪਾਂ welcome ਵੀ, ਆਓ ਜ਼ਰੂਰ ਆਓ।
ਹੂੰ।
ਇਹ ਚੀਜ਼ ਆ ਬਾਈ।
ਨਹੀਂ, ਇਹਦੇ ਨਾਲ ਜਿਹੜੇ ਜਿਹੜੇ ਪਿੰਡ ਵਾਲੇ ਕਹਿੰਦੇ ਨਾ ਵੀ ਐਂ ਕਰੀ ਜਾਂਦੇ, ਤੇ ਉਹ ਹੁਣ ਅਸੀਂ ਦੇਖੋ ਕਿੰਨੀ ਦੂਰੋਂ ਚੱਲ ਕੇ ਆਏ ਹਾਂ ਤੁਹਾਡੀ interview ਕਰਨ।
ਹਾਂਜੀ
ਉਹ ਤੁਹਾਡੇ ਟੈਲੈਂਟ ਕਰਕੇ ਹੀ ਆਏ ਨਾ।
ਹਾਂਜੀ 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 ਹਾਂਜੀ
ਹਾਂਜੀ, ਮੈਂ ਤੁਹਾਡਾ ਧੰਨਵਾਦ ਜੀ।
ਹੂੰ। ਤੇ ਉਹਦਾ ਸਾਡਾ ਧੰਨਵਾਦ ਨਹੀਂ, ਤੁਹਾਡੇ ਟੈਲੈਂਟ ਕਰਕੇ ਹੀ ਹੋਇਆ। ਵੀ ਉਹ ਜਿਹੜੇ ਕਹਿਣ ਵਾਲੇ ਆ ਵੀ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡਾ ਵੀ ਸਾਡੇ ਪਿੰਡ ਨੂੰ ਕਿੱਥੋਂ ਤੱਕ ਮਸ਼ਹੂਰ ਕਰੀ ਜਾਂਦੇ।
ਹਾਂਜੀ
ਹਾਂਜੀ ਹਾਂਜੀ ਬਾਈ, ਪਹਿਲਾਂ ਆਪਣਾ ਕਰਮਜੀਤ ਬਾਈ ਨੇ ਇਹਨਾਂ ਨੂੰ ਮਸ਼ਹੂਰ ਕਰਕੇ, ਬਾਕੀ ਮਸ਼ਹੂਰ ਹੈ ਹੀ ਆ ਪਿੰਡ ਬਾਕੀ ਬਾਈ।
ਹੂੰ ਹੂੰ
ਚਲੋ ਆਪਾਂ ਪ੍ਰਮਾਤਮਾ ਦੀ ਕਿਰਪਾ ਨਾਲ ਆਪਾਂ ਲਾ ਕੇ ਵੀਡੀਓ ਬਣਾਉਣਾ, ਇਹ ਕਰਕੇ ਕੋਈ ਚਲੋ ਪ੍ਰਮਾਤਮਾ ਦੇ ਘਰ ਦੇ ਪ੍ਰਮਾਤਮਾ ਚੰਗੀ ਕਰਦਾ ਬਾਈ ਯਾਰ।
ਹੂੰ ਹੂੰ
ਆਪਾਂ ਵੀ ਗਲਤ ਨਹੀਂ, ਕੋਈ ਗਲਤੀ ਵੀਡੀਓ ਨਹੀਂ ਬਾਈ ਮੇਰੇ ਬਾਈ, ਸਾਰੇ ਇੰਸਟਾਗ੍ਰਾਮ ਫੋਲ ਕੇ ਦੇਖ ਲਓ, YouTube ਦੇਖ ਲਓ, Facebook ਤੇ, ਕਿਤੇ ਵੀ ਕੋਈ ਗਲਤ ਵੀਡੀਓ ਨਹੀਂ ਪਾਈ ਬਾਈ, ਫੇਰ ਵੀ ਲੋਕ ਪਤਾ ਨੀ ਕੀ ਚੱਕਰ ਆ ਯਾਰ।
ਹੂੰ। ਤੇ ਕਰਮਜੀਤ ਅਨਮੋਲ ਨੂੰ ਮਿਲੇ ਤੁਸੀਂ?
ਹਾਂਜੀ ਹਾਂਜੀ ਬਈ ਮਿਲਿਆ।
ਪਿੰਡ ਆਉਂਦੇ ਰਹਿੰਦੇ?
ਹਾਂਜੀ ਵੀਰੇ, ਆਉਂਦੇ ਰਹਿੰਦੇ ਆ, ਬਹੁਤ ਵਧੀਆ ਸੁਭਾਅ ਬਾਈ, ਮਿਲਦੇ ਆ ਹਰੇਕ ਨਾਲ, ਪਿੰਡ ਤੇ ਹੀ ਫਿਰੀ ਜਾਂਦੇ ਆ, ਇਹ ਨਹੀਂ ਕੋਈ ਹੈਗਾ ਵੀ ਵੀ ਵੱਡਾ ਵੱਡਾ ਕੋਈ ਸਟਾਰ ਆ ਹਨਾ, ਉਹ ਤਾਂ ਮੇਰੇ ਮਨ ਚ ਹੈ ਹੀ ਨਹੀਂ ਵੀਰੇ ਗੱਲ।
ਹੂੰ। ਅੱਛਾ। ਹੂੰ
ਪਿੰਡ ਵਿੱਚ ਨੋਰਮਲ ਆ, ਕਿਵੇਂ ਹਰੇਕ ਨੇ ਹੱਥ ਮਿਲਾ ਲਿਆ, ਕਿਵੇਂ ਚਲੋ ਫੋਟੋ ਕਰਾਉਣੀ ਆ, ਨੋਰਮਲੀ ਗੱਲ ਹੈ ਹਨਾ ਬਾਈ।
ਹੂੰ
ਬਹੁਤ ਵਧੀਆ ਪਿੰਡ ਵਾਸਤੇ ਬਹੁਤ ਵਧੀਆ ਬਾਈ ਯਾਰ, ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਉਹਨਾਂ ਨੇ।
ਹੂੰ।
ਤੇ ਦੇਖ
ਨਹੀਂ, ਵਧੀਆ ਕਲਾਕਾਰ ਦੇ ਤੌਰ ਤੇ ਬਹੁਤ ਵਧੀਆ ਇਨਸਾਨ ਹੈ।
ਬਹੁਤ ਵਧੀਆ ਬਾਈ, ਬਹੁਤ ਵਧੀਆ।
ਹੂੰ
ਤੇ ਆਪਣਾ ਪਿੰਡ ਦਾ ਨਾਮ ਪੁੱਛਦੇ ਆ ਨਾ, ਕਰਮੀ ਦਾ ਨਾਮ ਆਪਾਂ ਕਹਿੰਦੇ ਕਰਮੀ ਅਨਮੋਲ ਦੇ ਪਿੰਡ ਤੋਂ ਆ ਬਾਈ, ਵਧੀਆ ਆਪਣੇ ਆਪ ਨੂੰ ਵੀ ਹੁੰਦਾ ਫਿਰ ਵੀ ਬਹੁਤ ਵਧੀਆ ਯਾਰ।
ਹੂੰ। ਉਹ ਤੁਸੀਂ ਉਦੋਂ ਮੈਨੂੰ ਆਪਣੀ ਗੱਲ ਹੋਈ ਨਾ, ਤੁਸੀਂ ਕਿਹਾ ਵੀ ਕਰਮਜੀਤ ਅਨਮੋਲ ਦੇ ਪਿੰਡ, ਮੈਂ ਪਿੰਡ ਦਾ ਨਾਮ ਭੁੱਲ ਗਿਆ, ਫਿਰ ਮੈਂ ਗੂਗਲ ਤੇ ਸਰਚ ਕੀਤਾ ਵੀ ਕਰਮਜੀਤ ਅਨਮੋਲ ਦਾ ਪਿੰਡ ਕਿਹੜਾ,
ਹਾਂਜੀ
ਅੱਛਾ ਜੀ।
ਫਿਰ ਮੈਨੂੰ ਚੇਤਾ ਆਇਆ।
ਹਾਂ,
ਹਾਂਜੀ
ਹੂੰ
ਤੇ ਆਪਣਾ ਗੰਨਵਾ ਜੀ ਟੀ ਵੀ ਵਾਲੇ ਵੀ ਮੁੰਡੇ ਨੇ ਜੀ, ਉਹ ਵੀਡੀਓ ਬਣਾਉਂਦੇ ਨੇ।
ਹੂੰ।
ਇੱਕ ਮੇਰਾ ਦੋਸਤ ਹੈ ਜੀ ਅਰਸ਼ੀ ਖਾਨ, ਉਹ ਮੁੰਡੇ ਨੇ ਮੇਰਾ ਬਹੁਤ ਸਾਥ ਦਿੱਤਾ ਜੀ ਵਿਚਾਰੇ ਨੇ, ਬਹੁਤ ਵਧੀਆ ਮੁੰਡਾ ਜੀ ਉਹ।
ਅੱਛਾ। ਹੂੰ ਹੂੰ
ਮੈਂ ਆਪਣਾ ਮੁਸਲਮਾਨਾਂ ਦਾ ਮੁੰਡਾ ਖਾਨ ਆ ਜੀ ਆਪਣਾ, ਬਹੁਤ ਵਧੀਆ ਮੁੰਡਾ ਜੀ ਵਿਚਾਰਾ, ਆਪਣਾ ਸਾਥ ਦਿੱਤਾ ਉਹਨਾਂ ਨੇ।
ਹੂੰ ਹੂੰ ਹੂੰ।
ਹਾਂਜੀ, ਆਪਣਾ ਭਰਾ ਜੀ ਆਪਣਾ ਜਿਵੇਂ।
ਚਲੋ ਬਈ, ਤੁਸੀਂ ਤੁਹਾਡਾ ਇੰਨਾ ਅਨਮੁੱਲਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਕੋਈ ਗੱਲ ਨੀ, ਧੰਨਵਾਦ।
ਹਾਂਜੀ, ਤੁਹਾਡਾ ਧੰਨਵਾਦ ਜੀ।
ਹਾਂਜੀ।